ਲੈ ਆਹ ਬੰਦੇ ਨੂੰ ਨਾ ਜਮਾਂ ਫਿਕਰ ਨਹੀਂ, ਇਹਨੂੰ ਕਿੰਨੇ ਵਾਰੀ ਕਿਹਾ ਵਿਆਹ 'ਚ ਦਿਨ ਕਿਹੜੇ ਰਹਿ ਗਏ। ਨਾ ਮੇਰੀ ਗੱਲ ਤਾਂ ਸੁਣ ਲਓ ਤੁਸੀਂ।
ਓਏ ਹਾਂ।
ਨਾ ਕਾਰਡ ਛਪਾ ਲਈ?
ਕਾਰਡ ਤਾਂ ਛਪ ਗਏ ਹਾਂ।
ਤੇ ਤੈਨੂੰ ਐ ਨਹੀਂ ਪਤਾ ਵੀ ਲਾਗੂਆਂ ਨੂੰ ਕਹਿਣਾ ਸੀ ਵੀ ਲਾਗੀ ਵੰਡ ਕੇ ਆਊਗਾ ਕਾਰਡ।
ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਲਾਗੀ ਕਿੱਧਰ ਹੁਣ ਮੱਥਾ ਮਾਰੀ ਜਾਊਗਾ, ਤੇ ਆਪਾਂ ਕਾਰਡ ਮੈਂ WhatsApp ਤੇ ਸੈਂਡ ਕਰ ਦਈਏ।
ਮੇਰੀ ਗੱਲ ਸੁਣ ਲਾ, ਜਿਵੇਂ ਆਪਣਾ ਬਾਪੂ ਜੀ ਕਰਦਾ ਹੁੰਦਾ ਸੀ ਨਾ, ਪੁਰਾਣੇ ਰੀਤੀ ਰਿਵਾਜ ਕਰਨੇ ਆ, ਉਹ ਗੱਲ ਨਹੀਂ ਆਪਾਂ ਕਰਨੀ। ਤੂੰ ਲਾਗੀ ਨੂੰ ਸੱਦਾ ਦੇ ਕੇ ਆ, ਲਾਗੀ ਤੋਂ ਬਿਨਾਂ ਨਹੀਂ ਵਿਆਹ ਸੱਜਦਾ ਹੁੰਦਾ।
ਉਹ ਲਾਗੀ ਤਾਂ ਚਲ ਮੈਂ ਤੇਰੀ ਗੱਲ ਮੰਨਦਾ ਹੁੰਦਾ ਸੀ, ਹੁਣ ਤਾਂ ਕੋਈ ਕੰਮ ਧੰਦੇ ਤੇ ਅੱਗੇ ਤਾਂ ਬ- ਸੱਤ ਸੱਤ ਦਿਨ ਅਗਲਾ ਕੰਮ ਧੰਦੇ ਤੇ ਪਹਿਲਾਂ ਹੀ ਆ ਜਾਂਦਾ ਸੀ। ਹੁਣ ਆਪਣੇ ਸਰੀਕੇ ਕਬੀਲਿਆਂ ਨੂੰ ਕਹਿ ਕੇ ਆਏ, ਕੋਈ ਨਹੀਂ ਪਹੁੰਚਿਆ, ਤੇ ਇੰਨੇ ਕੰਮ ਕਰਨ ਵਾਲੇ ਪਏ ਭਈ ਮਾੜਾ ਮੋਟਾ ਤੁਸੀਂ ਆਓ ਤੇ ਕੋਈ ਮਿੱਟੀ ਦਾ ਕੋਈ ਗੇੜਾ ਲਿਆਓ, ਇੱਥੇ ਚਾਰ ਗੇੜੇ ਮਿੱਟੀ ਦੇ ਸਿੱਟ ਦਈਏ, ਕੋਈ ਆਉਂਦੀ ਹੀ ਨਹੀਂ।
ਮੇਰੀ ਗੱਲ ਸੁਣੋ ਜੀ, ਤਾਈਓ ਤਾਂ ਕੰਮ ਰੁਕ ਗਏ। ਜੇ ਹੁਣ ਤੁਸੀਂ ਲਾਗੀ ਕੋਲੇ ਜਾਓਗੇ ਨਾ ਆਪਣੇ ਕੋਲੇ, ਆਪਣਾ ਲਾਗੀ ਤਾਂ ਹਿੰਮਤ ਵਾਲਾ ਬੰਦਾ, ਉਹ ਤਾਂ ਨਾ ਚਾਰ ਬੰਦੇ ਇਕੱਠੇ ਕਰਕੇ ਸਾਰੇ ਕੰਮ ਕਰਵਾ ਲੂਗਾ।
ਉਹ ਲਾਗੀ ਲਾਗੀ ਵੀ ਹੁਣ ਕੋਈ ਨਹੀਂ ਜਾਂਦਾ ਕਿਸੇ ਪਾਸੇ, ਠੀਕ ਹੈ? ਪੰਦਰਾਂ ਗੇੜੇ ਉਹਨੇ ਮਰਵਾਤੇ, ਉਹਨੂੰ ਆਪਦਾ ਨਹੀਂ ਹੱਕ ਬਣਦਾ ਸੀ ਉਹਦਾ ਵੀ ਮੈਂ ਆਪ ਆਵਾਂ, ਵੀ ਵਿਆਹ 'ਚ ਦਿਨ ਥੋੜੇ ਰਹਿ ਗਏ। ਹੁਣ ਤਾਂ ਉਹਨਾਂ ਦਾ ਮਿੰਨਤਾਂ ਕਰਾਈ ਜਾਂਦੇ ਰਹਿੰਦੇ, ਨਾ ਕੋਈ ਦਿਹਾੜੀਆਂ ਮਿਲਦਾ, ਕੋਈ ਕੰਮ ਹੀ ਨਹੀਂ ਕਰਕੇ ਰਾਜੀ ਸਰੀਕੇ ਕਬੀਲੇ ਵਾਲੇ ਤਾਂ ਨਹੀਂ। ਚੱਲ ਕੋਈ ਨਾ ਮੱਲੇ।
ਫਿਰ ਮੇਰੀ ਗੱਲ ਸੁਣੋ, ਆਹ ਟੋਏ ਟੱਬੇ ਤਾਂ ਮੈਂ ਕਿਸੇ ਨੂੰ ਆਖ ਵੇਖ ਕੇ ਹੋਰ ਤੋਂ ਵੀ ਭਰਾ ਲੂੰਗੀ, ਜਿਹੜੇ ਤੇਰੇ ਕੰਮ ਕਰਨ ਵਾਲੇ ਆ ਉਹ ਕਰ ਲਾ।
ਉਹ ਚੱਲ ਕੋਈ ਨਾ, ਚੰਗਾ ਮੈਂ ਜਾਇਆ ਆਉਣਾ। ਮੈਂ ਤਿੰਨ ਵਾਰੀ ਤਾਂ ਪਹਿਲਾਂ ਜਾਇਆ, ਹੁਣ ਜਾਇਆ ਮੈਂ। ਅੱਗੇ ਆਪਦੇ ਆਪ ਆ ਜਾਂਦੇ ਹੁੰਦੇ ਸੀ, ਹੁਣ ਘਰੋਂ ਨਹੀਂ ਨਿਕਲਦੇ, ਕੀ ਕਰੀਏ ਇਹਨਾਂ ਦਾ?
ਚੱਲ ਕੋਈ ਨਾ, ਮੇਰੀ ਗੱਲ ਸੁਣ, ਬਾਹਲਾ ਘਬਰਾ ਨਾ। ਵਿਆਹ 'ਚ ਨਾ ਜਦੋਂ ਹੁਣ ਦਿਨ ਥੋੜੇ ਰਹਿ ਜਾਂਦੇ ਨੇ, ਬੰਦਾ ਘਬਰਾਉਣ ਲੱਗ ਜਾਂਦਾ ਹੁੰਦਾ। ਕੋਈ ਨਾ, ਮਾੜਾ ਮੋਟਾ ਸ਼ਾਂਤ ਸੁਭਾਅ ਰੱਖ।
ਉਹ ਘਬਰਾਉਣ ਵਾਲਾ ਕੰਮ ਹੀ ਹੈ ਯਾਰ, ਅੱਗੇ ਤਾਂ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ, ਹਫਤਾ ਹਫਤਾ ਪਹਿਲਾਂ ਅਗਲਾ ਕੰਮ ਧੰਦੇ ਕਰਦਾ, ਹੁਣ ਤਾਂ ਮਿੰਨਤਾਂ ਕਰਾਈ ਜਾਂਦੇ ਰਹਿੰਦੇ। ਐ ਤਾਂ ਹੁਣ ਹੈ ਨਹੀਂ ਅੱਗੇ ਵੀ ਹੁਣ ਕੜਾਹੀ ਚੜ੍ਹਨੀ ਹੈ ਕੱਲ ਨੂੰ, ਵੀ ਆ ਕੇ ਅਸੀਂ ਪਹਿਲਾਂ ਸਮਾਨ ਆਪਾਂ ਸਾਂਭ ਲਈਏ।
ਪਹਿਲਾਂ ਵਾਲੀਆਂ ਗੱਲਾਂ ਕਿੱਥੋਂ ਰਹੀਆਂ? ਅੱਗੇ ਤਾਂ ਧੀ ਭੈਣ ਦਾ ਵਿਆਹ ਹੁੰਦਾ, ਅਗਲਾ ਭੱਜ ਭੱਜ ਕੰਮ ਕਰਦਾ, ਹੁਣ ਤਾਂ ਕੋਈ ਕੰਮ ਕਰਕੇ ਨਹੀਂ ਰਾਜੀ। ਕੁੜੀ ਕਤਰੀ ਦੇ ਵਿਆਹ ਤੇ ਤਾਂ ਅਗਲਾ ਚਾਈ ਚਾਈ ਕੰਮ ਕਰਦਾ ਹੁੰਦਾ।
ਉਹ ਤਾਂ ਹੀ ਤਾਂ ਸਾਰਾ ਉਹਦਾ ਮੁੱਲ ਦਾ ਹੋ ਗਿਆ ਸਾਰਾ ਕੁਛ ਯਾਰ, ਕੰਮ ਵੀ ਕਹਿ ਕੇ ਪ-
ਨਾਲੇ ਮੈਂ ਤੈਨੂੰ ਐਂ ਕਹਿਨੀ ਆ, ਆਪਣੀ ਗਲੀ ਦੇ ਮੁੰਡਿਆਂ ਨੂੰ ਕਹਿ ਦੇ ਵੀ ਭਾਈ ਮੰਜੇ ਬਿਸਤਰੇ ਤੁਸੀਂ ਇਕੱਠੇ ਕਰਨੇ ਆ, ਉਹਨਾਂ ਦੀ ਡਿਊਟੀ ਲਾ ਦੇ। ਤੂੰ ਕਿੱਧਰ ਕਿੱਧਰ ਹੋਏਗਾ ਇਕੱਲਾ ਜਾਣਾ?
ਉਹ ਤਾਂ ਹੀ ਤਾਂ ਕਹਿਣਾ ਮੈਂ ਤਾਂ, ਮੈਨੂੰ ਤਾਂ ਐਂ ਲੱਗਦਾ ਵੀ ਐਤਕੀ ਕਿਹੜੇ ਮੰਜੇ ਬਿਸਤਰੇ ਇਕੱਠੇ ਕਰਨਗੇ, ਉਹਨਾਂ ਦੇ ਮੁੱਲ ਗੱਦੇ ਚੱਕ ਲਿਆਵਾਂਗੇ, ਉਹ ਵਿਛਾ ਦਾਂਗੇ, ਉਹ ਕਿਹੜੇ ਕਰਨਗੇ ਮੈਨੂੰ ਲੱਗਦਾ ਕੁਛ।
ਮੈਨੂੰ ਤਾਂ ਐਂ ਲੱਗਦਾ ਇੱਕ ਤਾਂ ਆਹ ਰੱਬ ਮੀਂਹ ਪਾਉਣੋਂ ਨਹੀਂ ਹਟਦਾ ਹੈਂ, ਤੇ ਰੱਬ ਹੀ ਵੈਰੀ ਬਣਿਆ ਪਿਆ, ਲੋਕਾਂ ਨੇ ਤਾਂ ਵੈਰੀ ਬਣਨਾ ਹੀ ਬਣਨਾ।
ਚੱਲ ਕੋਈ ਨਾ, ਚਲ ਮੈਂ ਕਹਿਣਾ ਦੇਖਦਾ ਕੀ ਕਰਦੇ ਆ, ਕੀ ਗੱਲਬਾਤ ਹੈ। ਠੀਕ ਹੈ, ਜਾ ਆਉਣਾ ਉਹਦੇ ਕੋਲੇ ਮੈਂ।
ਨਿਮੀਤ,
ਹਾਂ ਭਾਬੀ।
ਤਾਂ ਮੇਰੀ ਗੱਲ ਸੁਣ ਭਾਈ, ਆ ਟੋਏ ਤਾਂ ਨਾ ਭਰਾਂਗੇ ਆਪਾਂ, ਆ ਤੇਰੇ ਮਾਂਜੇ ਨਾਲ ਨਹੀਂ ਲੋਟ ਆਉਂਦੀ। ਨਾਲੇ ਨਾ ਤੂੰ ਬੈਠ ਜਾ, ਜੱਕ ਲੈ।
ਭਾਬੀ ਚੱਕ ਕਿਵੇਂ ਲੈ ਜਾ, ਹੁਣ ਤੈਨੂੰ ਪਤਾ ਕੋਈ ਨਾ ਕੋਈ ਘਰੇ ਆ ਜਾਂਦਾ ਤੇ ਘਰ ਨਾ ਹੀ ਭੈੜਾ ਲੱਗਦਾ, ਤਾਂ ਕਰਕੇ ਮੈਨੂੰ ਤਾਂ ਐਸੀ ਦਾ ਪਤਾ ਹੂੰ ਤਾਂ ਵੀਰਾ ਕਹੀ ਨਾ ਚੱਕੀ ਜਾਂਦਾ ਤੇ ਉਹ ਚੱਕ ਦਿੰਦਾ, ਤਾਂ ਕਰਕੇ ਨਾ ਮਹਾ ਸਫਾਈ ਜੀ ਹੋ ਜੂਗੀ।
ਨਹੀਂ, ਮੈਨੂੰ ਤਾਂ ਐਂ ਲੱਗਦਾ ਪਤਾ ਨਹੀਂ ਕੀ ਕੜਾਈਆਂ ਚੱਟਦੀ ਰਹੀ ਐ ਤੂੰ ਹੈਂ, ਤੇ ਜਿਹੜਾ ਆਹ ਮੀਂਹ ਨਹੀਂ ਹਟਦਾ।
ਭਾਬੀ ਹੁਣ ਮੇਰੀ ਸੁਰਤ 'ਚ ਮੈਨੂੰ ਤਾਂ ਨਹੀਂ ਲੱਗਦਾ ਹੈਗਾ ਮੈਂ ਕੜਾਹੀਆਂ ਚੱਟੀਆਂ, ਨਿੱਕੀ ਹੁੰਦੀ ਨਾ ਚੱਟੀਆਂ ਹੁਣ ਉਹ ਮੇਰੇ ਯਾਦ ਨਹੀਂ ਹੈਗਾ ਹਨਾ। ਆ ਮੀਂਹ ਤਾਂ ਉਹੀ ਆ ਜਾਂਦਾ, ਤੁਸੀਂ ਤਾਂ ਵਹਿਮ ਜੇ ਬਾਹਲੇ ਕਰਦੇ ਹੋ ਪੁਰਾਣੇ।
ਨਹੀਂ, ਵਹਿਮ ਤਾਂ ਹੁੰਦੇ ਆ ਭੈਣੇ। ਮੇਰੀ ਗੱਲ ਸੁਣ, ਤੂੰ ਮਾਂਜਾ ਸਿੱਟ ਦੇ, ਸਾਹੇ ਵੱਧੀ ਲੱਤ ਐ, ਤੂੰ ਆਪਦੇ ਭਾਈ ਕੰਮ ਹੋਰ ਕਰ ਲਾ, ਹੱਥ ਮੂੰਹ ਸਮਾਰ ਲਾ, ਜਿਹੜੇ ਕਰਨ ਵਾਲੇ ਕੰਮ ਹੁੰਦੇ ਐ।
ਚਲੋ ਕੋਈ ਨਹੀਂ ਭਾਬੀ, ਚੱਲ ਕੱਲ ਤੋਂ ਨਾ ਕਰੂੰਗੀ, ਅੱਜ ਤਾਂ ਹੁਣ ਮੈਂ ਸੁੰਭਰੀ ਜਾਂਦੀ ਸੀ, ਮੈਂ ਕਿਹਾ ਚੱਲ ਮੈਨੂੰ ਕਰ ਹੀ ਦੇਣ ਦੇ।
ਨਾਲੇ ਵੇਖ ਮੇਰੀ ਗੱਲ ਸੁਣ, ਰੱਖ ਤੂੰ ਮਾਂਜਾ ਥੱਲੇ, ਜੇ ਤਾਈ ਵਰਗੀਆਂ ਆ ਗਈਆਂ ਨਾ, ਉਹ ਐਂ ਕਹਿਣਗੀਆਂ ਵੀ ਭਰਜਾਈ ਇਹਦੀ ਹੱਟੀ ਕੱਟੀ ਐ ਤੇ ਵੀ ਨਣਦ ਤੋਂ ਕੰਮ ਕਰਵਾਈ ਜਾਂਦੀ ਐ। ਮੇਰਾ ਮੇਰੇ ਸਿਰ ਤਾਂ ਗੱਲ ਉਹਦੀ ਮੜ ਦੇਣਗੀਆਂ।
ਚਲੋ ਉਹ ਤਾਂ ਭਾਬੀ ਕਹਿੰਦੇ ਹੁੰਦੇ ਆ, ਸਰੀਕੇ ਕਬੀਲੇ ਦਾ ਤਾਂ ਨਾ ਗੱਲਾਂ ਕਰਕੇ ਟਾਈਮ ਪਾਸ ਹੁੰਦਾ ਹੁੰਦਾ, ਤੈਨੂੰ ਪਤਾ ਬੁੜੀਆਂ ਦੀ ਤਾਂ ਆਦਤ ਹੁੰਦੀ ਹੈ, ਕਰਦੀਆਂ ਰਹਿੰਦੀਆਂ। ਤਾਈ ਜੀ ਹੁਣ ਵੱਡੀ ਉਮਰ ਦੇ ਹੋ ਗਏ, ਗੱਲ ਕਰ ਵੀ ਲੈਣਗੇ, ਫਿਰ ਕੀ ਹੋ ਗਿਆ।
ਨਾਲੇ ਮੈਂ ਤੈਨੂੰ ਐਂ ਕਹਿਨੀ ਆ, ਸਿੱਧੇ ਵਾਲੇ ਕਮਰੇ 'ਚ ਨਾ ਵੜ ਜੀ ਕਿਤੇ, ਐਂ ਕਵੇਂ ਵੀ ਮੈਂ ਸਾਫ਼ ਸਫਾਈ ਕਰਦਾ, ਭਾਈ ਉਹ ਸਮਾਨ ਨੂੰ ਹੱਥ ਨਾ ਲਾਈ।
ਕਿਉਂ ਭਾਬੀ? ਕਿਉਂ ਭਾਬੀ, ਕਿਉਂ ਨਾ ਲਾਵਾਂ ਹੱਥ?
ਜਿਹਦਾ ਵਿਆਹ ਹੁੰਦਾ ਨਾ, ਉਹ ਸਿੱਧੇ ਨੂੰ ਹੱਥ ਨਹੀਂ ਲਾਉਂਦਾ ਹੁੰਦਾ।
ਨਾ ਹੱਥ ਲਾਉਣ ਨਾਲ ਹੋ ਕੀ ਜਾਂਦਾ, ਮੈਨੂੰ ਐ ਤਾਂ ਦੱਸ ਦੇ।
ਐਂ ਤਾਂ ਮੈਨੂੰ ਵੀ ਨਹੀਂ ਪਤਾ ਹੋ ਕੀ ਜਾਂਦਾ, ਪਰ ਐਂ ਕਹਿੰਦੇ ਆ ਵੀ ਭਾਈ ਨਾ ਮਠਿਆਈ ਥੁੜ ਜਾਂਦੀ ਹੁੰਦੀ ਹੈ।
ਅੱਛਾ।
ਹੂੰ।
ਚੱਲ ਕੋਈ ਨਹੀਂ ਭਾਬੀ, ਫਿਰ ਮੈਂ ਉਧਰ ਜਾਂਦੀ ਨਹੀਂ ਹੈਗੀ। ਚੱਲ ਫਿਰ ਮੈਂ ਜਾਂਦੀ ਹਾਂ, ਸਮਾਰ ਕੇ ਧੋ ਲੈਂਦੀ ਹਾਂ ਹੱਥ ਹੁੱਥ, ਜੇ ਫਿਰ ਤੂੰ ਬਾਹਲਾ ਕਹੀ ਜਾਂਦੀ ਹੈ। ਹੈਂ।
ਹੋਰ ਨਾਲੇ ਵਿਆਹ ਵਾਲੇ ਮ, ਬੰਦ- ਕੁੜੀ ਨੂੰ ਜਾਂ ਮੁੰਡੇ ਨੂੰ ਨਾ ਤਾਂ ਮਠਿਆਈ ਪਹਿਲਾਂ ਖਾਣ ਦਿੰਦੇ ਆ। ਇਹ ਜਿਹੜੇ ਰਿਵਾਜ ਬਣੇ ਆ ਨਾ ਹੁਣ, ਤਾਂਹੀਓ ਤਾਂ ਆਪਾਂ ਪਛਤਾਉਣੇ ਆ। ਇਹ ਰਿਵਾਜ ਐਵੇਂ ਨਹੀਂ ਬਣੇ।
ਚੱਲ ਚਲੋ ਤਾਂ ਠੀਕ ਹੈ ਭਾਬੀ, ਤੇ ਸੱਚ ਨਾਲੇ ਪੀਣਾ ਕਰਨ ਵਾਲਾ ਪਿਆ ਸੀ, ਮੈਂ ਉਹ ਕਰ ਲੈਂਦੀ।
ਆਹ ਜੋੜੇ ਤੇਰੇ ਮੂਹਰੇ ਭੈਣੇ ਹੱਥ, ਕੰਮ ਵਾਲੀਆਂ ਤਾਂ ਨਾ ਮੈਂ ਵੀਹ ਕਰ ਲੂੰ ਤਿਆਰ, ਤੇ ਤੂੰ ਤਾਂ ਨਾ ਟਿਕ ਕੇ ਬਹਿ ਜਾ, ਨਾਲੇ ਉਹ ਆਉਣਗੀਆਂ ਚੁਰਾ ਰਖਾਉਂਗੀ।
ਚਲੋ ਕੋਈ ਨਹੀਂ ਭਾਬੀ, ਬਹਿ ਜਾਂਦੀ ਆ, ਗੱਲ ਕਰਾਇਆ ਬਹਿ ਕੇ ਨਾ ਫਿਰ ਟਾਈਮ ਜਿਹਾ ਪਾਸ ਨਹੀਂ ਹੁੰਦਾ ਹੈਗਾ, ਕਦੇ ਉਹਦੇ ਮੂੰਹ ਵੱਲ ਝਾਕਦੀ ਆ, ਕਦੇ ਉਹਦੇ ਮੂੰਹ ਵੱਲ ਝਾਕਦੀ ਆ। ਚੱਲ ਬਹਿਨੀ ਆ ਫਿਰ ਮੈਂ ਤਾਂ ਜਾ ਕੇ।
ਮੇਰੀ ਗੱਲ ਸੁਣ, ਤੈਨੂੰ ਕਿਸੇ ਦੇ ਮੂੰਹ ਵੱਲ ਝਾਕਣ ਦੀ ਲੋੜ ਹੀ ਨਹੀਂ।
ਹਾਂ।
ਤੂੰ ਮੇਰੀ ਗੱਲ ਸੁਣ, ਬੇਸਣ ਪਿਆ, ਦਹੀਂ ਪਾ ਕੇ ਨਾ ਆਪਦੇ ਹੱਥ ਪੈਰ ਸਾਫ਼ ਕਰ ਲਾ।
ਹਾਂ। ਭਾਬੀ ਹੱਥ ਪੈਰਾਂ ਨੂੰ ਕੀ ਹੋਇਆ, ਚੱਲ ਕੋਈ ਨਹੀਂ ਜੇ ਬਾਹਲਾ ਕਹਿੰਦੀ ਆ, ਕੀ ਦਹੀਂ ਤੇ ਬੇਸਨ ਪਾਣਾ?
ਹਾਂ।
ਚੱਲ ਠੀਕ ਆ, ਉਹਨੂੰ ਘੋਲ ਲਾ ਸਮਾਰ ਕੇ ਹੈ।
ਹੋਰ ਹਾਂ, ਘੋਲ ਲਾ ਉਹਨੂੰ ਸਮਾਰ ਕੇ। ਤੇ ਨਾਲੇ ਮੇਰੀ ਗੱਲ ਸੁਣ, ਜੇ ਕਰ ਸਕਦੀ ਐ ਤੇਰੇ ਵੀਰੇ ਦੇ ਕੱਲੇ ਦੇ ਕੱਪੜੇ ਪ੍ਰੈਸ ਕਰ ਦੇ।
ਹਾਂ। ਕੱਪੜੇ ਪ੍ਰੈਸ ਮੈਂ ਕਰ ਦਿੰਦੀ ਆ ਭਾਬੀ, ਲੈ ਐਡੀ ਕਿੱਡੀ ਗੱਲ ਆ, ਤੇਰੇ ਵੀ ਕਰ ਦਿੰਦੀ ਆ ਮੈਂ ਤਾਂ ਕੱਪੜੇ ਪ੍ਰੈਸ। ਮੈਂ ਕਹੀ ਤੇ ਜਾਂਦੀ ਆ ਵੀ ਮੇਰਾ ਤਾਂ ਵਿਹਲੀ ਦਾ ਟਾਈਮ ਨਹੀਂ ਪਾਸ ਹੋ ਰਿਹਾ, ਮੈਨੂੰ ਤਾਂ ਕੋਈ ਨਾ ਕੋਈ ਕੰਮ ਤਾਂ ਨਿੱਕਾ ਮੋਟਾ ਦੇ ਹੀ ਦਿਓ। ਚੱਲ ਆ ਵਧੀਆ ਕਹਿ ਤਾ ਕੱਪੜੇ ਪ੍ਰੈਸ ਕਰਨ।
ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਨਾ ਤੇਰੀਆਂ ਪੱਖੀਆਂ ਜਿਹੜੀਆਂ ਸੱਤ ਪੱਖੀਆਂ, ਉਹ ਅੱਡ ਪਾਈਆਂ ਪਈਆਂ ਝੋਲੇ 'ਚ, ਤੇ ਉਹਨੂੰ ਨਾ ਸਮਾਰ ਕੇ ਪੈਕ ਕਰਕੇ ਆਪਦੀ ਪੇਟੀ 'ਚ ਪਾ ਦੇ, ਕਿਤੇ ਉਹ ਨਾ ਪਾਸੇ ਰਹਿ ਜਾਣ।
ਹਾਂ। ਹਾਂ। ਕੋਈ ਨਹੀਂ ਭਾਬੀ, ਪਾ ਦਿੰਦੀ ਆ। ਚੱਲ ਚੰਗਾ ਫਿਰ ਮੈਂ ਕਰਦੀ ਆ, ਚੰਗਾ।
ਚੰਗਾ।
ਹੋਰ।
ਲੈ ਕੁੜੀ ਜੀ ਵੀ ਕਮਲੀ ਆ, ਲੈ ਦੱਸ ਵੀ ਤੇਰੇ ਬਿਨਾਂ ਕੰਮ ਰਹਿ ਜਾਣਗੇ? ਕੋਈ ਨਾ, ਉੱਥੇ ਵੀ ਜਾ ਕੇ ਕੰਮ ਹੀ ਕਰਨੀ ਆ।
ਲੈ ਮੈਨੂੰ ਤਾਂ ਮੁੰਡੇ ਵਾਲਿਆਂ ਦੀ ਸਮਝ ਨਹੀਂ ਆਉਂਦੀ। ਜਿੱਦੇ ਸ਼ਗਨ ਪਾ ਕੇ ਗਏ ਸੀ ਉਹਦੇ ਕਹਿੰਦੇ ਸੀ ਸਾਨੂੰ ਕੋਈ ਮ- ਕੁਛ ਨਹੀਂ ਚਾਹੀਦਾ, ਸਾਡੀ ਕੋਈ ਮੰਗ ਨਹੀਂ, ਤੇ ਹੁਣ ਹੁਣ ਸਾਨੂੰ ਗੱਡੀ ਚਾਹੀਦੀ ਹੈ। ਕਹਿੰਦੇ ਆ ਵਿਚੋਲੇ ਨੇ ਤੋਲੇ ਦੀ ਛਾਂਪ ਪਵਾ ਲਈ, ਤੋਲੇ ਦੀ ਸ਼ਮ- ਕੀ ਸਵਾਹ ਪਵਾ ਲਈ। ਜੁੱਤੀਆਂ ਘਸ ਜਾਂਦੀਆਂ ਨੇ ਵਿਚੋਲਿਆਂ ਦੀਆਂ ਗੇੜੇ ਮਾਰ ਮਾਰ। ਹੈਂ, ਹੁਣ ਕੁੜੀ ਵਾਲਿਆਂ ਦੇ ਘਰੇ ਜਾਂਦੀ ਆ, ਉਹਨਾਂ ਦਾ ਮੂੰਹ ਸੁੰਘਦੀ ਆ ਕੀ ਕਹਿੰਦੇ ਆ ਕੀ ਨਹੀਂ ਜਾ ਕੇ। ਮੈਂ ਤਾਂ ਦੋ ਪਾਸੇ ਪੀਸੀ ਪਈ ਆ, ਕਦੇ ਇੱਧਰ ਜਾ ਕਦੇ ਉੱਧਰ ਜਾ। ਓਹੋ, ਉੱਤੋਂ ਆਹ ਰੱਬ ਨੇ ਗਰਮੀ ਇੰਨੀ ਕਰ ਰੱਖੀ ਆ, ਬੱਸ ਵੀ ਆਉਣ ਵਾਲੀ ਐ। ਚੱਲ ਮਨਾ ਚੱਲ, ਜਾਣਾ ਤਾਂ ਪੈਣਾ ਹੀ ਆ। ਆਧਾਰ ਕਾਰਡ ਵਾਲੀ ਤੇ ਹੀ ਚੜ ਜਾਨੀ ਆ।
ਲੈ ਕਿਹੜੇ ਵੇਲੇ ਦਾ ਕਿਹਾ ਹੈ?
ਓਹੋ ਹਾਏ ਹਾਏ।
ਕਾਰਡ ਫੜ ਲਿਆ ਏ?
ਉਹ ਉਹ ਕਹਿੰਦਾ ਸ਼ਾਮ ਨੂੰ ਦੇਊਂਗਾ, ਉਹਦਾ ਪ੍ਰਿੰਟ ਜਿਹਾ ਖਰਾਬ ਹੋ ਗਿਆ ਸੀ।
ਓਹੋ, ਤਾਈਓ ਤਾਂ ਮੈਂ ਕਹਿਣੀ ਹੁੰਨੀ ਐ ਵੀ ਇਹਨਾਂ ਦੇ ਨਾ ਨਾ ਗੇੜੇ ਲਾਈ ਚੱਲੇ। ਜੇ ਹੁਣ ਮੈਂ ਤੈਨੂੰ ਕਿਹਾ ਸੀ ਤਾਂ ਯਾਦ ਆ ਗਿਆ, ਅਗਲਾ ਤਾਂ ਨਾ ਗੱਲ ਠੰਡੀ ਪਾ ਲੈਂਦਾ ਹੁੰਦਾ।
ਉਹ ਚੱਲ ਕੋਈ ਨਾ, ਸ਼ਾਮ ਨੂੰ ਆ ਜਾਣਗੇ ਬਸ, ਕੋਈ ਗੱਲ ਨਹੀਂ। ਮੈਂ ਲਾਗੀ ਨੂੰ ਕਿਹਾ ਸੀ, ਲਾਗੀ ਪਹਿਲਾਂ ਤਾਂ ਕਹਿੰਦਾ ਸੀ ਛੱਡ ਬਣਾ ਰਹਿਣ ਦੇ, ਕਹਿੰਦਾ ਚੱਲ ਤੁਸੀਂ ਬਾਹਲਾ ਕਰਦਾ ਤੇਰੇ ਕਰਕੇ, ਕਹਿੰਦਾ ਮੈਂ ਫਿਰ ਵੰਡਿਆ ਆਊਂਗਾ। ਉਹਨੂੰ ਆਖਿਆ ਬਈ ਅੱਜ ਹੱਥ ਨੇ ਕਾਰਡ ਆ ਜਾਣਗੇ ਤੜਕੇ ਸਾਰੇ ਕਿਤੇ ਵੰਡਿਆ।
ਨਾਲੇ ਮੇਰੀ ਗੱਲ ਸੁਣ, ਕਾਰਡ ਤਾਂ ਸਿਰਫ ਉਹਨੂੰ ਐਂ ਕਹਿਦੀ ਵੀ ਕਾਰਡ ਤਾਂ ਭਾਈ ਤਾਂ ਵੰਡਦੇ ਆ, ਉਹ ਤੇ ਦਿਨ ਤਰੀਕ ਬੰਦੇ ਦੇ ਯਾਦ ਰਹਿੰਦੀ ਐ, ਉਹ ਸੱਦਾ ਆਇਆ ਤਾਂ ਅਗਲਾ ਭੁੱਲ ਜਾਂਦਾ ਹੁੰਦਾ।
ਇਹ ਤਾਂ ਗੱਲ ਹੈ। ਚੱਲ ਯਾਰ ਤੂੰ ਤਾਂ ਛੱਡ ਪਰਾਂ, ਮੈਂ ਤਾਂ ਖੇਤ ਜਾ ਗੰਨਾ, ਠੀਕ ਹੈ ਨਾ, ਉੱਥੇ ਦੇਖਦਾ ਯਾਰ ਮੋਟਰ ਜੀ ਵੀ ਕੋਈ ਪਤਾ ਨੀ ਕਿਆਰਾ ਛੱਡਿਆ ਹੋਊਗਾ, ਉਹ ਲਾਈਟ ਜੀ ਕਿਤੇ ਲਾਈਟ ਹੀ ਨਾ ਵਗ ਗਈ ਹੋਵੇ।
ਕਮਲਾ ਬੰਦਾ ਤੂੰ ਤਾਂ, ਤੇਰੇ ਨਾਲ ਮੱਥਾ ਮਾਰੇ ਦਾ ਕੀ ਫਾਇਦਾ। ਐਦੂ ਤਾਂ ਨਾ ਬੰਦਾ ਕੰਧ ਨਾਲ ਹੀ ਟੱਕਰ ਮਾਰ ਲਏ, ਉਹ ਗੱਲ ਹੋ ਗਈ ਤੇਰੀ। ਕੋਈ ਪੱਕਾ ਦਿਹਾੜੀਆ ਪੁੱਛ, ਖੇਤ ਉਹਦੀ ਜ਼ਿੰਮੇਵਾਰੀ ਲਾ, ਅਗਲਾ ਡਿਊਟੀ ਨਿਭਾਵੇ ਆਪਦੀ। ਤੇਰੇ ਤਾਂ ਘਰ ਦੇ ਕੰਮ ਕਮਲਾ ਬੰਦੇ ਇੰਨੇ ਪਏ ਐ।
ਉਹ ਚੱਲ ਕੋਈ ਨਾ ਫਿਰ ਹੁਣ ਕ- ਡਿਊਟੀ ਖੇਤ ਦੀ ਲਾਵਾਂਗੇ ਪੱਕਾ, ਉਹਨੂੰ ਕਹਿ ਕੇ ਆਇਆ ਬੁੱਧੂ ਨੂੰ, ਉਹ ਕਹਿੰਦਾ ਜੀ ਮੈਂ ਕੱਲ ਤੋਂ ਆ ਜਾ ਕਰੂੰਗਾ। ਅੱਜ ਦਾ ਦਿਨ ਮੈਂ ਕਿਹਾ ਚੱਲ ਅੱਜ ਦਾ ਦਿਨ ਜਾ ਆਉਣਾ ਮੈਂ ਕਿਰਾਂ ਖੇਤ, ਕੋਈ ਕੈਰੀ ਬਦਲ ਕੇ ਆਉਣਾ, ਹੋਰ ਤਾਂ ਕੋਈ ਕੰਮ ਹੈ ਨਹੀਂ ਖੇਤ। ਠੀਕ ਆ, ਬਾਕੀ ਹੋਰ ਆਪਣੇ ਕੰਮ ਵੀ ਕੀ ਆ ਘਰੇ, ਸਾਰੇ ਕੰਮ ਧੰਦਾ ਹੋਇਆ ਪਿਆ, ਕੁੜੀ ਦਾ ਗਹਿਣਾ ਗੱਟਾ ਸਾਰਾ ਬਣਿਆ ਪਿਆ, ਠੀਕ ਹੈ। ਤੇ ਬਾਕੀ ਤੈਨੂੰ ਆਹੀ ਆ ਬਸ, ਹੋਰ ਆਪਾਂ ਮੁੰਡੇ ਨੇ ਕੋਈ ਮੰਗਦ ਨਹੀਂ, ਕੋਈ ਹੋਰ ਨਹੀਂ ਕੁਛ ਕਰਿਆ, ਹੋਰ ਕੀ ਕਰਨਾ, ਕੱਪੜਾ ਲੀੜਾ ਲਈ ਬੈਠਾ ਸਿੱਧਾ ਆਪਾਂ ਲਈ ਬੈਠੇ ਆ, ਕੜਾਹੀ ਚੜ੍ਹਨੀ ਹੈ, ਕੜਾਹੀ ਕੱਲ ਨੂੰ ਚੜ੍ਹ ਜੂਗੀ।
ਕੜਾਹੀ ਤਾਂ ਚੜ ਜੂਗੀ, ਨਾ ਹਲਵਾਈ ਆਇਆ ਘਰੇ, ਹਲਵਾਈ ਨੇ ਆ ਕੇ ਨਾ ਘਰੇ ਸਮਾਨ ਚੈੱਕ ਕੀਤਾ ਵੀ ਕਿਹੜਾ ਸਮਾਨ ਆ ਗਿਆ ਕਿਹੜਾ ਰਹਿ ਗਿਆ, ਪਤਾ ਨਹੀਂ ਕਿਹੇ ਜੇ ਕੰਮ ਹੈ।
ਓਏ ਹਲਵਾਈ ਤੜਕੇ ਆਊਗਾ, ਹੁਣ ਤੜਕੇ ਆਪਾਂ ਸਾਰਾ ਕੁਝ ਚੈੱਕ ਕਰ ਲਿਆ, ਜਿਹੜਾ ਕੁਝ ਉਹਨੇ ਲਿਖਾਇਆ ਸੀ ਉਹ ਸਾਰਾ ਕੁਝ ਲਿਆ ਏ, ਹੋਰ ਕੀ ਦੱਸ ਕੀ ਚੈੱਕ ਕਰਨ ਨੂੰ ਹੁੰਦਾ ਸੀ, ਜਿਹੜਾ ਕੋਈ ਮਾੜਾ ਮੋਟਾ ਕੁਝ ਰਹਿ ਗਿਆ ਭੱਜ ਕੇ ਲੈ ਆਵਾਂਗੇ।
ਮੈਂ ਤੈਨੂੰ ਐਂ ਕਹਿੰਦੀ ਆ, ਭਾਵੇਂ ਦੀ ਪੁੱਤ ਵਾਲਿਆਂ ਦੀ ਨਹੀਂ ਮੰਗ ਤੇ, ਪਰ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਇੱਕ ਤਾਂ ਉਹਨਾਂ ਦੀ ਕੁੜੀ ਹੈਗੀ ਆ ਤੇ ਵੀ ਪ੍ਰਾਹੁਣੇ ਦੀ ਛਾਪ ਵੀ ਛਾਪ ਬਣਾ ਦਿੰਦੇ ਆਪਾਂ, ਤੇ ਦੋ ਫੁੱਫੜਾਂ ਦੀਆਂ ਕਰ ਦਿੰਦੇ।
ਉਹ ਫੁੱਫੜਾਂ ਦੇ ਵਿੱਚ ਘੜੀਸੀ ਨੇ, ਜੇ ਕੋਈ ਗੱਲਬਾਤ ਹੁੰਦੀ ਉਹਨਾਂ ਦੀ ਕੋਈ ਲੈਣ ਦੇਣ ਹੁੰਦਾ ਤਾਂ ਆਪਾਂ ਨੂੰ ਕੋਈ ਦੱਸਦਾ ਅਗਲਾ, ਜਦੋਂ ਅਗਲੇ ਨੇ ਕੋਈ ਮੰਗ ਹੀ ਨਹੀਂ ਧਰੀ ਆਪਾਂ ਕਿਉਂ ਐਵੇਂ ਦੇਈ ਚੱਲੀਏ।
ਮੇਰੀ ਗੱਲ ਸੁਣੋ ਜੀ, ਭਾਵੇਂ ਦੀ ਅਗਲੇ ਦੀ ਮੰਗ ਨਹੀਂ ਸੀ ਹੈ, ਚੱਲ ਆਪਾਂ ਆਪਦੀ ਧੀ ਨੂੰ ਤਾਂ ਦੇਣਾ ਹੀ ਹੈ। ਜੇ ਅਗਲਾ ਐਂ ਕਹਿ ਦੂਗਾ ਵੀ ਇਹਨਾਂ ਦੇ ਇੱਕ ਕੁੜੀ ਸੀ, ਵੀ ਇਹਨਾਂ ਨੂੰ ਐਂ ਲੱਖਣ ਨਹੀਂ ਸੀ, ਵੀ ਸਾਡੀ ਤਾਂ ਨਹੀਂ ਮੰਗ ਸੀ, ਇਹਦਾ ਮਤਲਬ ਇਹ ਤਾਂ ਨਹੀਂ ਵੀ ਕੁਛ ਪਾਓ ਨਾ, ਆਪਦੀ ਉਛਲ ਨਾਲ ਵੀ ਆਪਾਂ ਘਰੋਂ ਪਾ ਸਕਦੇ ਆਂ।
ਓਏ ਆਪ ਦੀ ਉਛਲਣਾ ਤਾਂ ਪਾ ਸਕਦੇ ਆ, ਪਰ ਜਿਹੋ ਜਿਹਾ ਕੋਈ ਹੁਣ ਕੁੜੀ ਕੋ ਤੈਨੂੰ ਗਹਿਣਾ ਆਪਾਂ ਪ੍ਰਾਹੁਣੇ ਨੂੰ ਮਾੜਾ ਮੋਟਾ ਹੈਗਾ, ਉਹ ਹੈਗਾ ਆਪਣੇ ਕੋਲੇ, ਉਹੋ ਜਿਹਾ ਕੁਛ ਆਪਾਂ ਬਣਾਈ ਬੈਠੇ ਆ, ਹੋਰ ਆਪਾਂ ਕੀ ਕਰਨਾ?
ਕਰਨਾ ਤਾਂ ਨਹੀਂ, ਪਰ ਮੈਂ ਤੈਨੂੰ ਐਂ ਕਹਿੰਦੀ ਆ ਵੀ ਧੀ ਵਾਲੇ ਨਾ ਦਿੰਦੇ ਹੁੰਦੇ ਆ।
ਉਹ ਫਿਰ ਹੁਣ ਦੇਈ ਤਾਂ ਜਾਂਦੇ ਆ, ਹੁਣ ਦੇਵਾਂਗੇ ਹੀ, ਐ ਤਾਂ ਨਹੀਂ ਕਹਿੰਦਾ ਵੀ ਮੈਂ ਜਿਵੇਂ ਤੈਨੂੰ ਕੁਛ ਦਿੰਦੇ ਨਹੀਂ ਆਪਾਂ, ਜਿੰਨਾ ਹੁਣ ਆਪਾਂ ਵੱਧ ਤੋਂ ਵੱਧ ਹੀ ਦੇਵਾਂਗੇ। ਉਹੋ ਜਿਹਾ ਕੁਛ ਹੈਗਾ ਘਰੇ ਮੁੱਲ ਇਹ ਤਾਂ ਕੋਈ ਚੀਜ਼ ਆ, ਜੇ ਅਗਲੇ ਨੇ ਕੋਈ ਵੀਡੀਓ ਪਾਉਂਦੀ ਤਾਂ ਆਪਾਂ ਨੂੰ ਦੱਸਦਾ ਮਾੜਾ ਮੋਟਾ ਅਗਲਾ।
ਮੇਰੀ ਗੱਲ ਸੁਣ, ਦੋ ਤਾਂ ਫੁੱਫੜਾਂ ਦੀਆਂ ਛਾਪਾਂ, ਦੋ ਮਾਮਿਆਂ ਦੀਆਂ ਛਾਪਾਂ, ਇੱਕ ਬਜ਼ੁਰਗ ਦੀ ਛਾਪ ਤੇ ਇੱਕ ਪ੍ਰਾਹੁਣੇ ਦੀ ਛਾਪ, ਮੈਂ ਤਾਂ ਸੱਤ ਛਾਪਾਂ ਲਾਈ ਬੈਠੀ ਆ।
ਸੱਤ ਛਾਪਾ, ਫਿਰ ਪੰਜ ਛਾਪਾ ਤਾਂ ਹੈਗੀਆਂ ਘਰੇ।
ਫਿਰ ਦੋ ਤਾਂ ਹੋਰ ਬਣਾਉਣੀਆਂ ਪੈਣਗੀਆਂ। ਮੈਂ ਤੈਨੂੰ ਐਂ ਕਹਿੰਦੀ ਸੀ, ਸੁਨਿਆਰੇ ਨੂੰ ਐਂ ਕਹਿ ਦੀ, ਆਖ ਇੱਕ ਅੱਧੀ ਭਾਈ ਵੱਧ ਹੀ ਦੇ ਦੀ ਛਾਪ, ਬਾਅਦ ਚ ਮੈਂ ਮੋੜ ਦੂੰਗਾ। ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਬੇਬੇ ਬਾਪੂ ਹੁੰਦੇ ਗੱਲ ਹੋਰ ਸੀ, ਤੇ ਹੁਣ ਆਪਾਂ ਐ ਵੀ ਆਪਾਂ ਨੂੰ ਕੋਈ ਅੱਧੀਆਂ ਚੀਜ਼ਾਂ ਦਾ ਤਾਂ ਪਤਾ ਹੈ, ਅੱਧੀਆਂ ਦਾ ਪਤਾ ਨਹੀਂ।
ਪਤਾ ਹੁਣ ਤਾਂ ਹੋਰ ਕੀ ਗੱਲ ਹੈ, ਬਸ ਆਹੀ ਹੈ, ਕੋਈ ਗੱਲ ਨਹੀਂ। ਫਿਰ ਉਹਨੂੰ ਕਹਿ ਦਿੰਦਾ ਮੈਂ ਸੁਨਿਆਰੇ ਨੂੰ ਦੋ ਛਾਂਪਾਂ ਵੱਧ ਰੱਖਦੀ ਯਾਰ, ਵੀ ਬਾਅਦ ਚ ਮੁੜ ਮੜਾਈ ਕਰ ਦਾਂਗੇ।
ਨਾਲੇ ਮੈਂ ਤੈਨੂੰ ਐਂ ਕਹਿੰਦੀ ਆ ਵੀ ਨਾ ਕੁੜੀ ਦੇ ਚਿੱਤ ਚ ਐਂ ਜਾਊਗਾ ਵੀ ਬੇਬੇ ਬਾਪੂ ਆਪਾਂ ਉਹਦੇ ਯਾਦ ਨਹੀਂ ਆਉਣ ਦਿੰਦੇ। ਐਵੇਂ ਲੱਗਦਾ ਹੁੰਦਾ ਧੀ ਨੂੰ ਤਾਂ ਨਾ ਤੇ ਹਰ ਤਿੱਥ ਤਿਉਹਾਰ ਤੇ ਆਪਦਾ ਮਾਂ ਪਿਓ ਯਾਦ ਆਉਂਦਾ, ਭਾਵੇਂ ਦੀ ਆਪਾਂ ਨਾਲ ਖੜੇ ਹੀ ਆ ਉਹਦੇ।
ਉਹ ਐਂ ਤਾਂ ਹੁਣ ਫਿਰ ਵੱਡੇ ਬੰਦਿਆਂ ਦਾ ਫਰਕ ਪਈ ਜਾਂਦਾ ਹੁੰਦਾ, ਜਾਂ ਤਾਂ ਆਉਂਦੀ ਆ ਕਿਤੇ ਅੱਧੇ ਕੰਮ ਉਹਨਾਂ ਨੇ ਕਰਨੇ ਸੀ, ਕਿਤੇ ਆਪ ਨੂੰ ਹੁਣ ਕਰਨੇ ਪੈਂਦੇ ਆ, ਆਪ ਭੱਜ ਨੱਠ ਕਰਨੀ ਪੈਂਦੀ ਹੈ। ਆਹ ਫਿਰ ਸੰਸਾ ਹੰਸਾ ਤਾਂ ਨਹੀਂ ਹੁੰਦਾ ਹੁੰਦਾ, ਹੁਣ ਆਹ ਹੋਰ ਸੰਸੇ ਖੜੇ ਹੋ ਜਾਂਦੇ ਹੁੰਦੇ, ਐਵੇਂ ਤਾਂ ਨਹੀਂ ਅਗਲਾ ਕਹਿੰਦਾ ਹੁੰਦਾ, ਸਿਆਣਾ ਬੰਦਾ ਤਾਂ ਘਰ ਦਾ ਜਿੰਦਾ ਹੁੰਦਾ।
ਸੰਸੇ ਤਾਂ ਖੜੇ ਹੋ ਹੀ ਗਏ, ਸੰਸੇ ਤਾਂ ਖੜੇ ਹੋ ਹੀ ਗਏ। ਆ ਵੇਖ ਹੁਣ ਜੇ ਬੇਬੇ ਬਾਪੂ ਜਾਂਦੇ ਹੁੰਦੇ ਤਾਂ ਭੂਆ ਭੱਜੀ ਆਉਂਦੀ। ਹੁਣ ਭੂਆ ਨੂੰ ਇੰਨੇ ਫੋਨ ਕਰਤੇ, ਅਗਲੀ ਦੇ ਨੂੰਹ ਪੁੱਤ ਨਹੀਂ ਆਉਣ ਦਿੰਦੇ। ਚੱਲ ਭੂਆ ਵੀ ਸਿਆਣੀ ਸੀ, ਮਾੜੀ ਮੋਟੀ ਆਪਾਂ ਨੂੰ ਚੰਗੀ ਮੱਤ ਹੀ ਦਿੰਦੀ, ਕੋਈ ਮਾੜੀ ਤਾਂ ਨਹੀਂ ਦਿੰਦੀ ਸੀ।
ਉਹ ਚੱਲ ਕੋਈ ਨਾ, ਸਾਰਾ ਕੁਝ ਹੋ ਜਾਊ, ਕਿਸੇ ਦੇ ਕਰੇ ਬਿਨਾਂ ਕੁਛ ਨਹੀਂ ਰਹਿੰਦਾ, ਠੀਕ ਹੈ। ਹੋ ਤਾਂ ਸਭ ਕੁਛ ਹੀ ਜਾਂਦਾ ਸੀ, ਗੱਲ ਕਰ ਮਾਂ ਪਿਓ ਨੇ ਨੀ ਦੇਖਣਾ, ਬਸ ਵੱਡੀ ਗੱਲ ਇਹ ਹੈ।
ਹਾਂ ਗੱਲ ਤਾਂ ਇਹ ਆ, ਚੱਲ ਕੋਈ ਨਾ।
ਹੂੰ
ਮੈਂ ਤੁਹਾਨੂੰ ਐਂ ਕਹਿੰਦੀ ਸੀ ਜੀ, ਬੰਦਾ ਨਾ ਹੁਣ ਪੱਕਾ ਹੀ ਖੇਤ ਵਾਸਤੇ ਪੁੱਛ ਲਾ, ਤੇ ਨਾਲੇ ਤਾਂ ਆਪਣੇ ਪਸ਼ੂਆਂ ਨੂੰ ਨੀਰਾ ਚਾਰਾ ਪਾ ਦਿਆ ਕਰੂ, ਨਾਲੇ ਖੇਤ ਦੀ ਡਿਊਟੀ ਸੰਭਾਲਿਆ ਕਰੂਗਾ। ਐਂ ਹੁਣ ਤੂੰ ਕੱਲਾ ਜਾਣਾ ਕਿੱਧਰ ਕਿੱਧਰ ਹੋਏਗਾ।
ਪੁੱਛਿਆ ਹੋਇਆ ਮੈਂ ਤੈਨੂੰ, ਕਿਸੇ ਨੇ ਬੁੱਧੂ ਆਊਗਾ ਤੜਕੇ, ਕਹਿੰਦਾ ਸੀ ਮੈਂ ਸਾਰਾ ਕੁਛ ਆਪੇ ਸਾਂਭ ਲਿਆ ਕਰੂੰ, ਆਪੇ ਖੇਤ ਦਾ ਬੰਨਾ ਸਾਂਭੀ ਜਾਇਆ ਕਰੂ, ਨਾਲੇ ਇੱਥੇ ਤੈਨੂੰ ਮਾਲ ਪਸ਼ੂ ਦਾ ਕਰੀ ਜਾਊਗਾ। ਉਹਨੂੰ ਆਖਿਆ ਮੈਂ ਦਸ ਦਿਨ ਜਿਹੜੇ ਹੈਗੇ ਆ ਭਾਈ ਲਾਈ ਜੀ।
ਠੀਕ ਹੈ, ਚੱਲ ਕੋਈ ਨਾ।
ਠੀਕ ਹੈ।
ਫਿਰ ਮੈਨੂੰ ਵੀ ਐਂ ਫਿਕਰ ਜਾ ਹੋ ਜਾਂਦਾ ਵੀ ਕੰਮਾਂ ਨੂੰ ਵੇਖ ਵੇਖ ਕੇ, ਆਹ ਗੱਟੇ ਭਰੇ ਪਏ ਆ ਪੀਣਿਆਂ ਕਰ ਕਰਕੇ, ਇਹ ਨਹੀਂ ਉੱਥੇ ਚੱਕੀ ਤੇ ਕੋਈ ਬਚਾ ਕੇ ਆਇਆ।
ਹੂੰ ਕੋਈ ਨਾ, ਮੈਂ ਕਹਿ ਦਿੰਦਾ ਅੱਜ ਸ਼ਾਮ ਨੂੰ ਧਰ ਆਊਂਗਾ, ਕੋਈ ਨਾ, ਫਿਰ ਤੜਕੇ ਸੁਨੇਹਾ ਪਿਆ ਦੂ, ਰਾਤ ਨੂੰ ਲਾਈਟ ਆਊਗੀ, ਉਹ ਕਹਿੰਦਾ ਸੀ ਤਾਂ ਹੱਥ ਨੇ ਸੱਟੇ ਆਊਂਗਾ ਸੀ, ਕੋਈ ਚੱਕਰ ਨਹੀਂ, ਇਹਦਾ ਫਿਕਰ ਨਾ ਕਰ।
ਚੰਗਾ
ਚੱਲ ਮੈਂ ਤੇਰਾ ਕਿਆਰਾ ਬਦਲਿਆ ਮਾ, ਫਿਰ ਕੱਲ ਤੋਂ ਤਾਂ ਉਹ ਆ ਜਾ ਕਰੂਗਾ। ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਚੱਲ ਤੂੰ ਤਾਂ ਖੇਤ ਜਾ ਕੇ ਰਾਂ, ਅੱਜ ਤਾਂ ਵੇਖਿਆ ਉਹਦੇ ਕੰਮ ਨਿਬੇੜਿਆ। ਚੱਲ ਕੱਲ ਨੂੰ ਤਾਂ ਦਿਹਾੜ ਆਪੇ ਕਰ ਲੂਗਾ। ਚੱਲ ਵੇਖਦੀ ਆ ਮੀਤ ਕੀ ਕਰਦੀ ਐ।
ਲੈ ਦੇਖੀ, ਭਾਬੀ ਜੀ ਕਹਿੰਦੇ ਸੀਗੇ ਕੱਪੜੇ ਪ੍ਰੈਸ ਕਰਦੀ ਤੇਰੇ ਵੀਰੇ ਦੇ, ਮੈਂ ਉਹ ਵੀ ਪ੍ਰੈਸ ਕਰਤੇ ਤੇ ਪੱਖੀਆਂ ਕਹਿੰਦੇ ਸਾਂਭਦੀ ਪੇਟੀ 'ਚ, ਮੈਂ ਉਹ ਵੀ ਸਾਂਭਤੀਆਂ। ਆ ਦੋ ਕੰਮ ਸੀ, ਮੈਂ ਤਾਂ ਮਿੰਟ 'ਚ ਨਿਬੇੜਤੇ। ਐਂ ਵਿਹਲੀ ਬੈਠੀ ਤਾਂ ਮੇਰਾ ਭਲਾ ਕਿਵੇਂ ਟਾਈਮ ਪਾਸ ਹੋਊਗਾ? ਮੇਰਾ ਤਾਂ ਐਂ ਜੀ ਜਾਣੀ ਲੱਗਦਾ ਹੈਗਾ। ਭਾਬੀ ਪਤਾ ਨਹੀਂ ਕੀ ਕਰੀ ਜਾਂਦੀ ਹੈਗੀ। ਹਾਂ, ਆ ਗਈ।
ਲੈ ਤੇਥੋਂ ਬਿੰਦ ਪਿਆ ਨਾ ਗਿਆ।
ਭਾਬੀ, ਮੈਂ ਤਾਂ ਨਾ ਬੈਠੀ ਬੈਠੀ ਬੋਰ ਜੀ ਹੋਈ ਜਾਂਦੀ ਸੀ ਸੱਚੀ। ਤੁਸੀਂ ਤਾਂ ਸਾਰੇ ਕੰਮ ਹੀ ਮੈਥੋਂ ਖੋਹਲੇ ਹੈਗੇ ਅਕੇ ਉੱਥੇ ਹਜੇ ਤੂੰ ਕਰਨੇ ਨਹੀਂ ਹੈਗੇ ਕੰਮ।
ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਆਪਦੇ ਨਹੁੰ ਨੂੰ ਤਾਂ ਸਮਾਰ ਕੇ ਸਾਫ਼ ਕਰ ਲੈਂਦੀ।
ਹਾਂ, ਕੋਈ ਨਹੀਂ ਭਾਬੀ, ਅੱਜ ਹੀ ਕਿਹੜਾ ਹੁਣ ਆਏ ਆ ਵੀ ਅੱਜ ਹੀ ਕੱਲ ਨੂੰ ਹੀ ਮੇਰੇ ਨੰਦ ਨੇਗੇ, ਹਜੇ ਬਥੇਰੇ ਦਿਨ ਪਏ ਹੈਗੇ, ਕਰ ਲੂੰਗੀ ਸਾਰਾ ਕੁਛ ਆਪ ਸਾਫ਼। ਤਾਂ ਭਾਬੀ, ਇਹ ਮਹਿੰਦੀ ਕਦੋਂ ਲਾਣੀ ਤੂੰ? ਮੈਂ ਨਿਗਾਹ ਨੀ ਮਾਰੀ।
ਨਹੀਂ ਇਹ ਤਾਂ ਉਹ ਲਾ ਗਈ ਸੀ ਤਾਏ ਕੀ ਕੁੜੀ,
ਅੱਛਾ, ਤੇ ਇੱਧਰ ਨਹੀਂ ਲਾਈ?
ਉਹ ਹੀ ਲਾ ਗਈ ਜਵਾਖੜੀ, ਕਹਿੰਦੀ ਮੈਂ ਲਾਵਾਂ ਮਾਸੀ ਤੇਰੇ ਮਹਿੰਦੀ।
ਹੂੰ, ਆਹ ਤਾਂ ਰਾਂਦ ਜੀ ਕੱਟ ਲਈ ਭਾਬੀ, ਜਾਂ ਤਾਂ ਦੋਨੇ ਹੱਥਾਂ ਤੇ ਲਾਉਂਦੀ ਸੋਹਣੀ ਲੱਗਦੀ ਆ, ਇੱਕ ਹੱਥ ਤੇ ਲਾ ਲਈ, ਇੱਕ ਤੇ ਲਾਈ ਨਹੀਂ।
ਨਹੀਂ ਉਹ ਤਾਂ ਵਿਆਹ ਵੇਲੇ ਲਾਉਂ ਤੇਰੇ, ਆਹ ਪੰਜ ਛੇ ਦਿਨਾਂ ਤੱਕ ਬਸ ਉਹ ਹੋ ਜੂਗੀ।
ਨਹੀਂ, ਤੂੰ ਆਪਦੇ ਤਾਂ ਹੀ ਲਾ ਲੈਂਦੀ। ਅੱਛਾ, ਮੈਂ ਕਿਹਾ ਮੈਂ ਵੀ ਲਾ ਲੈਂਦੀ ਭਾਬੀ ਮਹਿੰਦੀ ਜੀ।
ਮੇਰੀ ਗੱਲ ਸੁਣ, ਤੇਰੀ ਮਹਿੰਦੀ ਤਾਂ ਆਪਾਂ ਉਹ ਤੋਂ ਜਿਹੜੀ ਉਹ ਮੂੰਹ ਜਿਹਾ ਧੋਂਦੀ ਹੁੰਦੀ ਆ ਪਾਰਲਰ ਵਾਲੀ, ਉਹ ਤੋਂ ਸ- ਲਵਾ ਕੇ ਲਿਆਵਾਂਗੇ ਵਧੀਆ ਮਹਿੰਦੀ।
ਹਾਂ, ਪਾਰਲਰ ਵਾਲੀ, ਹਾਂ ਹਾਂ।
ਇਹ ਤਾਂ ਡੱਕੇ ਜੇ ਨਾਲ ਲਾਤੀ, ਇਹ ਕੋਈ ਮਹਿੰਦੀ ਲਾਈ ਆ?
ਚੱਲ ਕੋਈ ਨਹੀਂ, ਮੈਂ ਤਾਂ ਹੀ ਕਹਿੰਦੀ ਸੀ ਦੋਨੇ ਹੱਥਾਂ ਤੇ ਲਵਾ ਲੈਂਦੀ, ਸੋਹਣੀ ਲੱਗਦੀ। ਤੇ ਤੂੰ ਵੀ ਪਾਰਲਰ ਵਾਲੀ ਤੇ ਲਵਾਏਂਗੀ ਇੱਕ ਹੱਥ ਤੇ?
ਚੱਲ ਕੋਈ ਨਾ, ਨਾਲੇ ਤਾਂ ਮੈਂ ਚੂੜੀਆਂ ਚੜਾ ਕੇ ਲਿਆਉਂਗੀ, ਤੇ ਜਿਹੜੇ ਮੈਂ ਸੂਟ ਬਣਾਏ ਉਹਨਾਂ ਦੇ ਨਾਲ ਦੀਆਂ ਚੂੜੀਆਂ ਲੈ ਕੇ ਆਉਣੀਆਂ।
ਅੱਛਾ, ਠੀਕ ਹੈ ਭਾਬੀ, ਚੱਲ ਕੋਈ ਨਹੀਂ, ਆਦਾ ਸਾਰਾ ਸਮਾਨ ਲੈ ਆਈ।
ਹਾਂ ਸਮਾਨ ਤਾਂ ਬਸ ਹੋਰ ਕੀ ਕਰਨਾ, ਬਾਕੀ ਤੇਰੇ ਕੰਨਾਂ ਕੁੰਨਾਂ ਵਾਲੇ ਪਹਿਲਾਂ ਵਾਲੇ ਪਏ ਆ, ਉਹ ਪਾ ਲੂੰਗੀ ਮੈਂ ਤਾਂ। ਉਹ ਸੋਹਣੇ ਆ ਸੈੱਟ ਸੁੱਟ ਜੇ।
ਚੱਲ ਉਹ ਤਾਂ ਹਾਂ, ਜਿਹੜੇ ਆਪਾਂ ਵਿਆਹ ਸ਼ਾਦੀ ਜਾਂਦੇ ਖਰੀਦ ਲੈਂਦੀਆਂ ਸੀ ਦੋਨੇ ਨਨਾਣ ਭਰਜਾਈ ਹਨਾ, ਸਾਰੇ ਪਏ ਆ ਆਪਣੇ ਕੋਲ।
ਹਾਂ ਹਾਂ ਤੇ
ਬਾਕੀ ਇੱਕ ਅੱਧਾ ਤਾਂ ਭਾਬੀ ਲੈ ਲਈ ਨਵਾਂ, ਆਪਦੇ ਘਰੇ ਵਿਆਹ ਹੁਣ ਤਾਂ।
ਉਹ ਤਾਂ ਸੁਨਿਆਰਾਂ ਤੋਂ ਲੈ ਲੂੰਗੀ, ਕਿਰਾਏ ਤੇ ਮਿਲ ਜਾਂਦਾ ਹੁੰਦਾ ਸੈੱਟ।
ਹਾਂ, ਮਿਲ ਜਾਂਦਾ, ਪਾਰਲਰ ਵਾਲਿਆਂ ਕੋਲੋਂ ਵੀ ਮਿਲ ਜਾਂਦਾ ਸਾਰਾ ਕੁਛ।
ਨਹੀਂ ਪਾਰਲਰ ਵਾਲਿਆਂ ਨੇ ਤਾਂ ਮੇਰੀ ਗੱਲ ਸੁਣ, ਤੂੰ ਹੀ ਆਪਦੀ ਕੋਈ ਚੀਜ਼ ਇੱਕ ਅੱਧੀ ਵੱਧ ਲੈਣੀ ਹੋਈ ਤੂੰ ਹੀ ਲੈ ਲਈ।
ਚੱਲ ਕੋਈ ਨਹੀਂ ਭਾਬੀ, ਮੇਰੀ ਗੱਲ ਸੁਣ, ਚਾਹ ਨਹੀਂ ਬਣਾਈ ਮਾੜੀ ਮੋਟੀ?
ਚਾਹ ਤਾਂ ਮੈਂ ਬਣਾ ਕੇ ਰੱਖਿਆ ਈ, ਤੇਰਾ ਵੀਰਾ ਆਇਆ ਤੇ ਉਹ ਹੁਣ ਖੇਤ ਗਿਆ।
ਅੱਛਾ। ਭਾਬੀ, ਮੈਨੂੰ ਘੁੱਟ ਕੇ ਚਾਹ ਹੀ ਲਿਆ ਦੇ।
ਚਾਹ ਤਾਂ ਮੈਂ ਲਿਆ ਦਿੰਨੀ ਆ ਤੈਨੂੰ। ਮੈਂ ਤੈਨੂੰ ਐਂ ਕਹਿੰਦੀ ਸੀ ਕੁੜੇ, ਕੰਮ ਤਾਂ ਨਾ ਸਾਰਾ ਦਿਨ ਹੀ ਨਹੀਂ ਮੁੱਕਦੇ, ਤੇ ਐਂ ਕਰ ਤੂੰ ਵੀ ਬਿੰਦ ਆਰਾਮ ਕਰ ਲਾ, ਤੇ ਮੈਂ ਤਾਂ ਨਾ ਉੱਥੇ ਜਾ ਕੇ ਪੋਰਚ 'ਚ ਪੈਣੀ ਆ, ਤੈਨੂੰ ਚਾਹ ਫੜਾ ਜਾਂਦੀ ਆ।
ਹਾਂ,
ਚੰਗਾ
ਚਾਹ ਫੜਾ ਜਾ, ਮੈਂ ਪੈਣੀ ਆ, ਨੀਂਦ ਜੀ ਤਾਂ ਮੈਨੂੰ ਆਉਂਦੀ ਨਹੀਂ ਹੈਗੀ, ਤੇ ਆਏਂ ਆ ਫਿਰ ਸੁਬਾਹ ਵੀ ਲੇਟ ਉੱਠੀ ਸੀਗੀ ਮੈਂ ਤਾਂ, ਤਾਂ ਕਰਕੇ ਚਾਹ ਲਿਆ ਦੇ ਬਸ, ਪੀ ਕੇ ਮੈਂ ਤਾਂ ਊਂ ਜਾਗ ਜੀ ਪੈ ਕੇ ਟੀਵੀ ਟੂਵੀ ਲਾ ਲੈਣੀ ਆ ਮੈਂ ਤਾਂ।
ਚਾਹ ਤੈਨੂੰ ਲਿਆ ਦਿੰਨੀ ਆ, ਨਾਲੇ ਤਾਂ ਮੈਂ ਉੱਥੇ ਬਿੜਕ ਰੱਖ ਲੂੰਗੀ, ਤੇ ਨਾਲੇ ਪੋਰਚ 'ਚ ਆਏ ਆ ਨਾ ਵੀ ਮੇਰੀ ਜੇ ਅੱਖ ਲੱਗ ਗਈ ਹਵਾ ਆਈ ਜਾਂਦੀ ਆ ਠੰਡੀ, ਤੇ ਬਿੰਦ ਆਏ ਆ ਫਿਰ ਆਥਣ ਨੂੰ ਕੰਮ ਉਹੀ ਫੇਰ ਖੜੇ ਹੋ ਜਾਣਗੇ।
ਚੱਲ ਕੋਈ ਨਹੀਂ, ਫਿਰ ਤੂੰ ਪੋਰਚ 'ਚ ਪੈ ਜਾ, ਮੈਂ ਤਾਂ ਇੱਥੇ ਟੀਵੀ ਦੇਖਦੀ ਆਂਗੀ।
ਚੱਲ ਟੀਵੀ ਵੇਖ ਲੈ ਚੰਗਾ, ਤਾਂ ਮੈਂ ਚਾਹ ਲਿਆ ਕੇ ਦਿੰਨੀ ਆ ਤੈਨੂੰ।
ਹੋਰ ਨਾਟਕ ਜੇ ਜਾ ਲਿਆ ਦੇ ਚਾਹ, ਕੋਈ ਨਹੀਂ।
ਚੰਗਾ।
ਚੱਲ ਭਾਬੀ ਚਾਹ ਲਿਆ ਦੂ। ਰਿਮੋਟ ਜਾ ਕਿੱਧਰ ਗਿਆ, ਮੈਂ ਵੀ ਲਾਵਾਂ ਟੀਵੀ।
ਮਸਾਂ ਪਹੁੰਚੀ ਆ ਸਿਖਰ ਦੁਪਹਿਰੇ ਗਰਮੀ ਚ। ਓਹੋ, ਭੈਣੇ, ਭੈਣੇ, ਸਿਖਰ ਦੁਪਹਿਰਾ ਹੋਇਆ ਪਿਆ, ਕਿਤੇ ਸੁੱਤੀਆਂ ਹੀ ਨਾ ਪਈਆਂ ਹੁਣ। ਭੈਣੇ।
ਕੌਣ ਬਾਹਰ ਖੜਕਾਈ ਜਾਂਦਾ ਹੈ? ਬਾਹਰ ਖੁੱਲਾ ਹੀ ਹੈ, ਕੌਣ ਹੈ? ਲੈ ਇਹ ਤਾਂ ਵਿਚੋਲਣ ਤੁਰੀ ਜਾਂਦੀ ਹੈ। ਗਾਈ ਨੰਗਿਆ ਭੈਣੇ।
ਆ ਗਈ, ਆ ਗਈ ਭੈਣੇ, ਗਰਮੀ ਵੀ ਬਾਹਲੀ ਆ। ਹੋ ਹੋ, ਮਸਾਂ ਪਹੁੰਚੀ ਮੈਂ ਤਾਂ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਹਾਂਜੀ ਭੈਣੇ, ਠੀਕ ਠਾਕ। ਹੋਰ ਤੁਸੀਂ ਦੱਸੋ ਕਿ ਮੈਂ ਠੀਕ ਆ ਘਰੇ?
ਹਾਂ ਘਰੇ ਤਾਂ ਠੀਕ ਹੈ। ਐ ਚਾਣਚੱਕ ਤੁਸੀਂ ਕਿਵੇਂ ਆ ਗਏ?
ਕੀ ਕਰਾਂ ਭੈਣੇ, ਪੁੱਛ ਹੀ ਨਾ ਬਸ। ਮੁੰਡੇ ਵਾਲਿਆਂ ਕੋਲੇ ਮੁੰਡੇ ਦੀ ਮਾਂ ਨੇ ਫੋਨ ਕੀਤਾ ਸੀ ਕੱਲ, ਉਹਨਾਂ ਦੇ ਘਰੇ ਗਈ ਸੀ, ਉਹਨਾਂ ਨੇ ਸੁਨੇਹਾ ਲਾਇਆ ਸੀਗਾ ਕੋਈ।
ਅੱਛਾ
ਮੈਂ ਆਖਿਆ ਚੱਲ ਹੁਣ ਇੱਧਰ ਵੀ ਆ ਜਾ, ਤੁਹਾਨੂੰ ਸੁਨੇਹਾ ਦੇਣ ਆਈ ਸੀ ਕੋਈ।
ਅੱਛਾ, ਸੁਨੇਹਾ ਸਾਨੂੰ ਦੇਣ ਆਏ ਸੀ ਤੁਸੀਂ? ਅਸੀਂ ਤਾਂ ਤਿਆਰੀ ਤੁਰੀ ਸਾਰੀ ਕਰੀ ਬੈਠੇ ਆ, ਸਾਨੂੰ ਤਾਂ ਜਿਵੇਂ ਜਿਵੇਂ ਕੁਛ ਆ ਤੁਸੀਂ ਦੱਸਿਆ ਉਵੇਂ ਅਸੀਂ ਕਰੀ ਜਾਂਦੇ ਆ।
ਹਾਂ,
ਹੁਣ
ਉਹ ਤਾਂ ਠੀਕ ਹੈ ਭੈਣੇ, ਉਹ ਮੈਂ ਤਾਂ ਐ ਕਹਿੰਦੀ ਸੀਗੀ, ਗੱਲ ਜੀ ਵੀ ਕਰਨੀ ਔਖੀ ਆ ਹਨਾ। ਦੇਖ ਤਾਂ ਐਂ ਕਹਿੰਦੀ ਸੀ ਭੈਣੇ ਮੈਂ ਨਾ, ਮੁੰਡੇ ਵਾਲਿਆਂ ਨੇ ਕਿਹਾ ਸੀ ਵੀ ਗੱਡੀ ਚਾਹੀਦੀ ਹੈ ਸਾਨੂੰ।
ਗੱਡੀ ਚਾਹੀਦੀ ਹੈ
ਹਾਂ ਭੈਣੇ।
ਮੁੰਡੇ ਵਾਲਿਆਂ ਨੇ? ਹੈ
ਹਾਂ ਦੇਖ, ਮੈਨੂੰ ਤਾਂ ਆਪ ਐਂ ਜੇ ਬੁਲਾਈ ਐਂ ਜੇ ਲੱਗਿਆ ਵੀ ਮੈਂ ਕਿਵੇਂ ਜਾਵਾਂ, ਕਿਵੇਂ ਮੱਥੇ ਲੱਗਾ ਤੁਹਾਡੇ ਹਨਾ।
ਤਾਂ ਮੇਰੀ ਗੱਲ ਸੁਣ ਭੈਣੇ ਅਮਨ, ਵੀ ਤੂੰ ਮੈਨੂੰ ਆਖੇਂਗੀ ਵੀ ਭਾਬੀ ਕੀ ਕਹਿੰਦੀ ਐ।
ਤੇ
ਜਦੋਂ ਆਪਾਂ ਰਿਸ਼ਤਾ ਕਰਿਆ ਸੀ ਮੀਤ ਦਾ, ਹੈ ਉਦੋਂ ਤਾਂ ਉਹਨਾਂ ਦੀ ਕੋਈ ਮੰਗ ਨਹੀਂ ਸੀ, ਤੇ ਹੁਣ ਬੱਜੇ ਦਿਨਾਂ ਦੀ ਗੱਡੀ ਮੰਗਦੇ ਐ। ਤੇ ਮੁੰਡੇ ਦੀ ਮਾਂ ਨੂੰ ਤੂੰ ਆਈ ਨਹੀਂ ਆਖਿਆ ਵੀ ਮੰਗਣ ਵੇਲੇ ਮੰਗ ਲੈਂਦੇ, ਉਦੋਂ ਅਸੀਂ ਗੱਡੀ ਛੱਡ ਕੁਛ ਦੇਣ ਦਾ ਅਸੀਂ ਹੀਲਾ ਕਰ ਲੈਂਦੇ।
ਲੈ ਵੀ ਮੈਂ ਤਾਂ ਆਖਿਆ ਸੀ, ਮੈਂ ਤਾਂ ਕਿਹਾ ਸੀ, ਹੁਣ ਵਿਚੋਲਿਆਂ ਦੀ ਕੌਣ ਸੁਣਦਾ ਹੈ? ਹੈਂ, ਵਿਚੋਲੇ ਤਾਂ ਲਾਵਾਂ ਤਿੱਕਰ ਹੀ ਹੁੰਦੇ ਨੇ, ਬਾਅਦ ਚੋਂ ਤਾਂ ਤੁਹਾਡਾ ਕੀ ਪਤਾ ਹੁਣੀ ਗਿੱਟ ਮਿੱਟ ਕਰਕੇ ਕੱਢ ਦਵਾਂ ਮੈਨੂੰ। ਹੈਂ,
ਨਹੀਂ ਆਏ ਕਿਵੇਂ ਕੱਢ ਦਾਂਗੇ ਭੈਣੇ, ਮੇਰੀ ਗੱਲ ਸੁਣ, ਆ ਤਾਂ ਗੱਲ ਜਮਾ ਚੱਜ ਦੀ ਨਹੀਂ ਕੀਤੀ ਫਿਰ ਬੁੜੀ ਨੇ।
ਉਹ ਵੇਖ ਮੇਰੀ ਗੱਲ ਸੁਣ, ਮੁੰਡਾ ਸਰਕਾਰੀ ਨੌਕਰੀ ਲੱਗਿਆ ਹੈਗਾ। ਹੈਂ,
ਨਾ ਉਦੋਂ ਦੀਂਦਾ ਨਹੀਂ ਸੀ ਜਦੋਂ ਰਿਸ਼ਤੇ ਦੀ ਗੱਲਬਾਤ ਹੋਈ ਹੈ ਸਾਰੀ, ਉਦੋਂ ਵੀ ਸਰਕਾਰੀ ਨੌਕਰੀ ਤੇ ਹੀ ਲੱਗਿਆ ਸੀ। ਉਦੋਂ ਤਾਂ ਐਂ ਕਹਿੰਦੇ ਆ ਕਿ ਸਾਡੀ ਤਾਂ ਮੰਗ ਨਹੀਂ, ਅਸੀਂ ਤਾਂ ਇੱਕ ਰੁਪਈਏ ਨਾਲ ਰਿਸ਼ਤਾ ਲੈਣਾ। ਆ ਤਾਂ ਭਾਈ ਹੁਣ ਫਿਰ ਗੱਲ ਕੰਮ ਕਸੂਤਾ
ਕੁੜੀ ਰਾਜ ਕਰੂਗੀ ਰਾਜ, ਮੈਂ ਤਾਂ ਐਂ ਕਹਿੰਦੀ ਸੀ।
ਰਾਜ ਤਾਂ ਹੁਣ ਕਰੂਗੀ ਕੁੜੀ, ਤਾਈਓ ਤਾਂ ਅਸੀਂ ਇਹੋ ਜਿਹਾ ਘਰ ਭਾਲਿਆ ਵੀ ਕੁੜੀ ਸਾਡੀ ਰਾਜ ਕਰੇ। ਅੱਗੇ ਹੀ ਵਿਚਾਰੀ ਨੇ ਪਿਓ ਮਾਂ ਕੰਨੋਂ ਔਖੀ ਐ, ਵੇਖ ਤੈਨੂੰ ਪਤਾ ਹੀ ਐ, ਭਾਂਦੀ ਅਸੀਂ ਕਰਤਾ ਸਾਰਾ ਕੁਛ ਦੇ ਕੇ, ਤੇ ਪਰ ਮਾਂ ਪਿਓ ਨਾਲ ਜਿਹੜੇ ਚਾਅ ਲਾਡ ਹੁੰਦੇ ਨਾ ਉਹ ਮਾਂ ਪਿਓ ਹੀ ਜਾਣਦਾ।
ਉਹ ਤਾਂ ਠੀਕ ਆ ਜੀ। ਹਾਂ, ਉਹ ਤਾਂ ਗੱਲ ਮੰਨਦੀ ਆ ਮੈਂ ਤੁਹਾਡੀ। ਹੁਣ ਭਾਈ ਮੇਰੀ ਤਾਂ ਇਹ ਕੋਈ ਸਿਰਦਰਦੀ ਹੈ ਨਹੀਂ ਹਨਾ, ਇਹ ਤਾਂ ਤੁਹਾਡੀ ਸਿਰਦਰਦੀ ਹੈਗੀ। ਗੱਡੀ ਮੰਗੀ ਅਗਲਿਆਂ ਨੇ, ਗੱਡੀ ਦਾ ਇੰਤਜ਼ਾਮ ਕਰੋ, ਮੈਨੂੰ ਨਹੀਂ ਪਤਾ।
ਨਾ ਮੇਰੀ ਗੱਲ ਸੁਣ ਅਮਨ, ਗੱਡੀ ਦਾ ਇੰਤਜ਼ਾਮ ਇਹ ਕੋਈ ਖਿਡੌਣਾ ਥੋੜੀ ਐ ਵੀ ਜਾ ਕੇ ਬਾਜ਼ਾਰ ਚੋਂ ਲਿਆਵਾਂਗੇ। ਇਹ ਤਾਂ ਫਿਰ ਬੁੜੀ ਨੂੰ ਆਪ ਨੂੰ ਵੀ ਚਾਹੀਦਾ ਉਹਨੂੰ।
ਨਾ ਮੁੰਡੇ ਨੇ ਵੀ ਫਿਰ ਕੁਛ ਕਿਹਾ ਕਿ ਕੱਲੀ ਮਾਂ ਹੀ ਬੋਲੀ ਸੀ?
ਹੁਣ ਮੈਨੂੰ ਤਾਂ ਕੀ ਪਤਾ ਜੀ ਹਨਾ, ਮੈਨੂੰ ਤਾਂ ਮੁੰਡੇ ਦੀ ਮਾਂ ਨੇ ਕਹਿ ਕੇ ਭੇਜਿਆ ਹੈਗਾ, ਮੁੰਡੇ ਦੀ ਮਾਂ ਨਾਲ ਹੀ ਸਾਰੀਆਂ ਗੱਲਾਂ ਬਾਤਾਂ ਹੋਈਆਂ।
ਅੱਛਾ ਚੱਲ ਕੋਈ ਨਾ ਫਿਰ ਭਾਈ, ਹੁਣ ਮੇਰੇ ਤਾਂ ਕੱਲੀ ਦੇ ਹੱਥ ਵੱਸ ਨਹੀਂ, ਬਾਕੀ ਉਹ ਗਿਆ ਹੋਇਆ ਮੀਤ ਦਾ ਭਰਾ ਖੇਤ, ਫਿਰ ਵੇਖਦੇ ਆ ਕੀ ਹੱਲ ਕਰਨਾ।
ਚੱਲ ਕੋਈ ਨਾ, ਤੁਸੀਂ ਦੇਖ ਲਿਓ, ਹੁਣ ਮੈਂ ਜਾਨੀ ਹੈਗੀ।
ਨਹੀਂ ਨਹੀਂ, ਜਾ ਨਾ ਤੂੰ, ਚਾਹ ਪਾਣੀ ਪੀ, ਇੰਨੀ ਦੂਰੋਂ ਚੱਲ ਕੇ ਆਈ ਆਂ।
ਨਾ ਨਾ ਬਸ ਚਾਹ ਤਾਂ ਨਹੀਂ ਪੀਣੀ ਗੀ, ਮੈਂ ਇੱਥੋਂ ਗੰਨੇ ਦੇ ਜੂਸ ਜਿਹਾ ਪੀ ਆਈ ਸੀ, ਮੈਂ ਜਾਨੀ ਹੈਗੀ ਹੁਣ। ਮੈਂ ਮੈਂ ਘਰੇ ਦੱਸ ਕੇ ਨਹੀਂ ਆਈ ਆਪਦੇ ਘਰ ਵਾਲੇ ਨੂੰ, ਤੇ ਮੈਂ ਜਾਣਾ ਛੇਤੀ।
ਅੱਛਾ ਨਾ ਮੇਰੀ ਗੱਲ ਸੁਣ ਅਮਨ, ਪਰ ਆਏਂ ਆ ਭਈ ਤੇਰੇ ਕਹਿਣ ਤੇ ਅਸੀਂ ਕੁੜੀ ਦਾ ਰਿਸ਼ਤਾ ਤਾਂ ਕਰਤਾ, ਤੇ ਪਰ ਗੱਲ ਉਹ ਨਾ ਹੋਵੇ ਵੀ ਕਿਤੇ ਵੀ ਗੱਲ ਹੋਰ ਬਣ ਜੇ।
ਤੇ ਹੁਣ
ਹੁਣ ਤੇਰੇ ਤੇ ਵੀ ਸਾਨੂੰ ਯਕੀਨ ਸੀ, ਤੇ ਪਰ ਆ ਜਿਹੜਾ ਅੱਜ ਹੁਣ ਤੂੰ ਸੁਨੇਹਾ ਲੈ ਕੇ ਆਈ ਐ, ਇਹ ਤਾਂ ਮੈਨੂੰ ਐਂ ਲੱਗਦਾ ਵੀ ਅਸੀਂ ਤੇਰੇ ਪਿੱਛੇ ਲੱਗ ਕੇ ਕੁੜੀ ਖੂਹ 'ਚ ਧੱਕਾ ਦੇਣ ਵਾਲੀ ਗੱਲ ਕਰਤੀ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਹੁਣ ਜਿਵੇਂ ਮੈਨੂੰ ਉਹਨਾਂ ਨੇ ਕਿਹਾ, ਫਿਰ ਮੈਂ ਤੁਹਾਨੂੰ ਹੁਣ ਦੱਸਣ ਆ ਗਈ, ਸੁਨੇਹਾ ਦੇਣ ਆ ਗਈ, ਮੇਰਾ ਤਾਂ ਫਰਜ਼ ਬਣਦਾ ਸੀ ਆਉਣ ਦਾ। ਹੈਂ, ਮੁੰਡਾ ਸਰਕਾਰੀ ਨੌਕਰੀ ਕਰਦਾ, ਮਾੜੀ ਮੋਟੀ ਗੱਲ ਦਿਮਾਗ 'ਚ ਪਾਓ, ਸਮਝੋ ਗੱਲ ਨੂੰ।
ਚੱਲ ਚੱਲ ਕੋਈ ਨਾ,
ਚੱਲ ਅਗਲੇ ਦੀਆਂ ਮੰਗਾਂ ਤਾਂ ਹੁੰਦੀਆਂ ਹੀ ਨੇ, ਦੇਣਾ ਤਾਂ ਬਾਕੀ ਆਪਦੀ ਧੀ ਨੂੰ ਹੀ ਹੁੰਦਾ ਹੈਂ, ਇੱਕ ਬਹਾਨਾ ਹੁੰਦਾ ਇਹ ਤਾਂ।
ਧੀ ਨੂੰ ਤਾਂ ਦੇਣਾ ਹੁੰਦਾ ਹੈ, ਪਰ ਰਾਰਾ ਸਿਰ ਦੀ ਚੀਜ਼ ਦਿੰਦੇ ਆਪਾਂ ਸੋਹਣੇ ਲੱਗਦੇ ਹੁੰਨੇ ਆ। ਐਂ ਖੜੇ ਪੈਰ ਜਿਹੜੇ ਬੰਦੇ ਨੇ ਅੱਜ ਚੀਜ਼ ਮੰਗ ਲਈ, ਇਹੋ ਜਿਹੇ ਰਿਸ਼ਤੇਦਾਰ ਤੰਗ ਹੀ ਕਰਦੇ ਹੁੰਦੇ ਆ।
ਹੁਣ ਭਾਈ ਇਹ ਤੁਸੀਂ ਘਰੇ ਸਲਾਹ ਕਰਕੇ ਦੱਸ ਦਿਓ ਮੈਨੂੰ, ਫਿਰ ਮੈਂ ਤਾਂ ਕੀ ਕਹਿ ਸਕਦੀ ਹਾਂ ਹੁਣ।
ਚੱਲ ਕੋਈ ਨਾ, ਫਿਰ ਦੱਸਦੇ ਆ ਤੈਨੂੰ ਸਲਾਹ ਕਰਕੇ। ਕੋਈ ਨਾ, ਇਹਦਾ ਭਰਾ ਖੇਤ ਗਿਆ ਹੋਇਆ ਮੀਤ ਦਾ।
ਠੀਕ ਆ, ਚੱਲ ਮੈਂ ਚੱਲਦੀ ਹੈਗੀ, ਬੱਸ ਵੀ ਨਹੀਂ ਮਿਲਦੀ ਜੈ ਖਾਣਾ ਦੀ, ਬੱਸਾਂ ਦਾ ਵੀ ਬਹੁਤ ਔਖਾ, ਉੱਤੋਂ ਗਰਮੀ ਬਹੁਤ ਹੈਗੀ।
ਹਾਂ ਬੱਸ ਵੀ ਬਸ ਲਾਸਟ ਟਾਈਮ ਆਊਗਾ।
ਹਾਂ ਗਰਮੀ ਬਹੁਤ ਆ ਭੈਣੇ, ਮਸਾਂ ਆਈ ਆ, ਮਸਾਂ ਆਈ ਆ, ਗਰਮੀ ਬਹੁਤ ਆ।
ਹਾਂ, ਚਾਰ ਹੀ ਟਾਈਮ ਲੱਗ।
ਜਾਂਦੀ ਆ ਚੱਲ, ਚੰਗਾ ਦੱਸ ਦਿਓ ਮੈਨੂੰ ਫੋਨ ਕਰਕੇ।
ਚੱਲ ਕੋਈ ਨਾ ਭਾਈ, ਤੇਰੇ ਤਾਂ ਚੰਗਾ ਤੇ ਠੀਕ ਹੈ ਠੀਕ ਹੈ,
ਹਾਂ ਕਿਵੇਂ ਤੁਹਾਡੀ ਸਲਾਹ ਹੋਈ, ਫਿਰ ਮੈਂ ਮੁੰਡੇ ਵਾਲਿਆਂ ਨੂੰ ਦੱਸ ਦੂੰਗੀ।
ਚੰਗਾ ਬਈ। ਲੈ ਆਹ ਕੀ ਕਾਢੇ ਨੇ ਗੱਲ ਮਾਰੀ, ਗੱਡੀ ਵੀ ਗੱਡੀ ਥੋੜੀ ਘਣੀ ਚੀਜ਼ ਹੈ, ਵੀ ਮੰਗਦੀ ਨੂੰ ਬੁੜੀ ਨੂੰ ਸ਼ਰਮ ਨਹੀਂ ਆਈ ਵੀ ਮੈਂ ਗੱਡੀ ਮੰਗਦੀ ਐ ਬੱਜੇ ਦਿਨਾਂ ਤੇ। ਵੀ ਜੇ ਤੂੰ ਪਹਿਲਾਂ ਸਾਡੇ ਕੰਨ ਮਲੇਲ ਪਾਉਂਦੀ ਤਾਂ ਸਾਨੂੰ ਪਤਾ ਲੱਗਦਾ ਵੀ ਤੂੰ ਭਾਈ ਆਹ ਚੀਜ਼ ਮੰਗਦੀ ਐ, ਹੱਲ ਵੀ ਹੋ ਜਾਂਦਾ। ਚਲ ਕੋਈ ਨਾ, ਹੁਣ ਤਾਂ ਜਿਵੇਂ ਹੈਪੀ ਫੈਸਲਾ ਕਰੂਗਾ ਉਵੇਂ ਹੋਊ।
ਓਹੋ, ਜੇ ਮਾੜਾ ਮੋਟਾ ਖੇਤ ਆਉਣ ਲੱਗ ਜੇ ਤਾਇਆ ਤਾਂ ਮੈਂ ਘਰ ਦਾ ਕੰਮ ਸਾਂਭਿਆ ਕਰਾਂ ਯਾਰ।
ਬੈਠਾ।
ਹੁਣ ਐ ਮੋਟਰ ਕਈ ਵਾਰ ਲਾਈਟ ਭੱਜ ਜਾਂਦੀ ਹੈ, ਕੱਟ ਮਾਰੀ ਜਾਂਦੀ ਹੈ, ਦੋ ਵਾਰੀ ਕੱਟ ਮਾਰ ਗਈ, ਐ ਨੀ ਪਤਾ ਲੱਗਦਾ ਹੁਣ।
ਹਾਏ ਹਾਏ, ਆ ਗਿੱਲੇ ਥਾਂ 'ਚ ਹੀ ਬੈਠੇ ਹੋ ਤੁਸੀਂ ਤਾਂ।
ਤੂੰ ਹੁਣ ਕੀ ਕਰਨਾ ਕੀ ਖੇਤ?
ਮੈਂ ਤਾਂ ਨਾ ਤੇਰੇ ਕੋਲੇ ਬਾਹਲਾ ਜ਼ਰੂਰੀ ਕੰਮ ਆਈ ਐ।
ਕਿਵੇਂ?
ਮੈਂ ਤੈਨੂੰ ਐਂ ਕਹਿੰਦੀ ਸੀ, ਵਿਚੋਲਣ ਆਈ ਸੀ ਮੀਤ ਦੀ,
ਅੱਛਾ, ਫੇਰ?
ਪੁੱਤ ਵਾਲੇ ਹੁਣ ਗੱਡੀ ਮੰਗ ਕੇ ਖੜ ਗਏ।
ਗੱਡੀ ਮੰਗ ਕੇ ਖੜ ਕੇ, ਮੈਨੂੰ ਐ ਨੀ ਸਮਝ ਆਉਂਦੀ ਵਿਚੋਲਨ ਨੂੰ। ਜਦੋਂ ਤੂੰ ਵਿਚੋਲਣ ਇਹੀ ਜਿਹੀ ਗੱਲ ਕਰਦੀ, ਤੂੰ ਮੈਨੂੰ ਫੋਨ ਕਰਨਾ ਸੀ, ਮੈਨੂੰ ਕੋਲੇ ਸੱਦਣਾ ਸੀ ਉਹਦੇ, ਮੈਂ ਕਰਦਾ ਉਹਨਾਂ ਲਾਭ, ਉਹਦਾ ਨਹੀਂ ਕੋਈ ਮੰਗ ਨਹੀਂ ਸੀ। ਹੁਣ ਖੜੇ ਵਾਰ ਗੱਡੀ ਮੰਗਣ ਪੈ ਗਈ। ਇਹ ਕਿੱਥੇ ਐ ਲਿਖਿਆ ਕਿੱਥੇ ਇਹ?
ਮੇਰੀ ਗੱਲ ਸੁਣੋ ਜੀ, ਵਿਚੋਲਣ ਤਾਂ ਵਿਚਾਰੀ ਦੱਸਣ ਆਈ ਸੀ, ਕੋਈ ਆਪਾਂ ਉਹਦੇ ਨਾਲ ਲੜਨਾ ਥੋੜੀ ਸੀ। ਵਿਚੋਲੇ ਦੀ ਗੱਲ ਸੁਣੀ ਦੀ ਹੁੰਦੀ ਹੈ, ਵਿਚੋਲਾ ਤਾਂ ਵਿੱਚ ਪੈਣ ਵਾਲਾ ਹੁੰਦਾ ਹੈ।
ਉਹ ਵਿੱਚ ਪੈਣ ਵਾਲਾ ਤਾਂ ਹੁੰਦਾ ਹੈ, ਪਰ ਹੁਣ ਐਵੇਂ ਨਾ ਟੁੱਟੇ ਛਿੱਤਰ ਮੈਨੂੰ ਵਧੀਆ ਲੱਗਾ। ਗਾਹਾਂ ਉਹਨੂੰ ਐ ਤਾਂ ਪਤਾ ਹੀ ਲੱਗਦਾ ਵੀ ਹੁਣ ਖੜੇ ਪੈਰ ਗੱਡੀ ਕਿੱਥੋਂ ਦੇਵਾਂਗੇ। ਬਾਕੀ ਉਦੋਂ ਤਾਂ ਉਹਨਾਂ ਜਦੋਂ ਸ਼ਗਨ ਪਿਆ, ਉਹ ਤਾਂ ਕੋਈ ਮੰਗ ਨਹੀਂ ਸੀ ਉਹਨਾਂ ਦੀ, ਕੁਛ ਨਹੀਂ ਕਹਿੰਦੇ, ਸਾਨੂੰ ਤਾਂ ਕਾਸੇ ਦੀ ਲੋੜ ਨਹੀਂ ਸੀ। ਆ ਵੀ ਤੇਰੇ ਕਹੇ ਮੈਂ ਤਾਂ ਚਲੋ ਛਾਪਾਂ ਤੋਂ ਬਾਹਲਾ ਕਰਨ ਲੱਗ ਗਈ ਵੀ ਚੱਲ ਇਹ ਕਰਦਾ। ਜੇ ਹੈ ਇਹ ਕੁਛ ਕਰਦੇ ਆ, ਫਿਰ ਆਪਣੇ ਵੱਲੋਂ ਜਵਾਬ ਆ, ਸਿੱਧਾ ਕਹਿ ਦੂੰ ਮੈਂ ਮੈਂ ਨਹੀਂ ਫਿਰ ਕੁੜੀ ਦਾ ਰਿਸ਼ਤਾ ਕਰਦਾ ਕਰਦਾ ਮੈਂ। ਉਹ ਕੀ ਮੰਗਦੇ ਆ, ਮੈਂ ਆਪ ਹੀ ਮੁੱਕਰ ਜੂਗਾ ਫਿਰ, ਦੇਖੀ ਜਾ ਕੋਈ ਜਿਹੜਾ ਕੁਛ ਹੋਊਗਾ।
ਮੇਰੀ ਗੱਲ ਸੁਣੋ ਜੀ, ਜਵਾਬ ਤਾਂ ਤੁਸੀਂ ਦੇ ਦੋਗੇ, ਸਰੀਕੇ ਕਬੀਲੇ 'ਚ ਆਪਣੀ ਬੇਇੱਜ਼ਤੀ ਹੋ ਜੂ। ਅਗਲਾ ਕੋਈ ਤਾਂ ਆਪਣੀ ਕੁੜੀ 'ਚ ਕਸੂਰ ਕੱਢੂਗਾ ਵੀ ਪਤਾ ਨਹੀਂ ਕੁੜੀ ਤੋਂ ਕੀ ਹੋ ਗਿਆ, ਵੀ ਕੁੜੀ 'ਚ ਗਲਤੀ ਕੱਢੂਗਾ ਅਗਲਾ। ਪੁੱਤ ਪੁੱਤ ਵਾਲਿਆਂ ਨੇ ਖੜੇ ਪੈਰ ਜਵਾਬ ਦੇਤਾ।
ਉਹ ਯਾਰ ਕਹੀ ਚੱਲੇ ਕੋਈ ਨਾ ਕੋਈ ਕੁਛ ਨਹੀਂ ਤਾਂ ਕਹੀ ਜਾਣਗੇ, ਫਿਰ ਐਂ ਤਾਂ ਨਹੀਂ ਅੱਡੇ ਚੱਕ ਕੇ ਫਾਂ ਤਾਂ ਦੇਖ ਲੈਤਾ ਨਹੀਂ ਜਾਂਦਾ। ਜੇ ਇਹੋ ਜਿਹੀਆਂ ਗੱਲਾਂ ਕਰਦੇ ਆ, ਮੇਰੇ ਵੱਲੋਂ ਸਿੱਧਾ ਜਵਾਬ ਆ, ਮੈਂ ਨਹੀਂ ਕੋਈ ਕਰਦਾ ਕਰਦਾ ਕੱਲ ਨੂੰ ਰਿਸ਼ਤਾ। ਉਹ ਕੀ ਕਹਿੰਦੇ ਆ, ਮੈਂ ਆਪ ਹੀ ਜਵਾਬ ਦੇ ਦੂੰ ਆਪਦੇ ਮੂੰਹੋਂ, ਝਾਕੀ ਜਾਣ ਜਿਹੜਾ ਕੁਛ ਕਰਦੇ ਆ।
ਮੇਰੀ ਗੱਲ ਸੁਣੋ ਜੀ, ਤੁਸੀਂ ਨਾ ਹਜੇ ਵੀ ਠੰਡੇ ਦਿਮਾਗ ਨਾਲ ਸੋਚੋ।
ਉਹ ਠੰਡੇ ਦਿਮਾਗ ਨਾਲ ਮੈਂ ਸੋਚੀ ਹੋਇਆ, ਐਵੇਂ ਨਾ ਬਾਹਲਾ ਚਮਲਾਈ ਚੱਲਿਆ ਕਰ। ਪਹਿਲਾਂ ਤਾਂ ਤੂੰ ਜਦੋਂ ਹਾਂ ਗੱਲ ਕਹੀ ਸੀ ਉਹਨੇ, ਤੂੰ ਮੈਨੂੰ ਸੱਦਣਾ ਸੀ ਕੋਲੇ, ਮੈਂ ਉਹਦੇ ਨਾਲ ਲਾਹ ਪਾ ਕਰਦਾ, ਠੋਕ ਕੇ ਗੱਲ ਕਰਦਾ। ਇਹ ਕੀ ਗੱਲ ਬਣੀ ਐ? ਐ ਥੋੜੀ ਗੱਲ ਹੁੰਦੀ ਹੁੰਦੀ ਐ। ਕੱਲ ਨੂੰ ਕੁਛ ਹੋਰ, ਅੱਜ ਉਹ ਗੱਡੀ ਮੰਗਦੇ, ਕੱਲ ਨੂੰ ਜਹਾਜ਼ ਮੰਗ ਕੇ ਬਹਿ ਜਾਣਗੇ, ਕਿੱਥੋਂ ਪੂਰੀਆਂ ਕਰੂੰਗਾ ਮੈਂ? ਜਿਹੜਾ ਅੱਜ ਇਹੋ ਜਿਹਾ ਕੁਛ ਕਰੀ ਜਾਂਦਾ, ਕੱਲ ਨੂੰ ਕੁੜੀ ਨੂੰ ਕਿੱਥੇ ਸਿਰੇ ਚੜਾ ਦੂਗਾ। ਫਿਰ ਇਹਦਾ ਮਤਲਬ ਜਦੋਂ ਵਿਆਹ ਹੋ ਗਿਆ ਫਿਰ ਚੀਜ਼ਾਂ ਮੰਗੀ ਜਾਇਆ ਕਰਨੇ। ਇਹ ਥੋੜੀ ਗੱਲਾਂ ਹੁੰਦੀਆਂ ਹੁੰਦੀਆਂ ਕੋਈ ਇਹ।
ਆਪਾਂ ਤਾਂ ਆਪਦੀ ਲੋੜ ਤੋਂ ਪਰੇ ਹੋ ਕੇ ਚੀਜ਼ਾਂ ਦਿੰਦੇ ਸੀ। ਮੈਂ ਤਾਂ ਸਮਾਂ ਤੁਸੀਂ ਮੇਰੇ ਮਗਰ ਲੱਗ ਕੇ ਸੱਤ ਛਾਪਾਂ ਵੀ ਹੋਰ ਕਰਾਉਣੀਆਂ ਦੇਤੀਆਂ ਹੈਂ। ਆਪਾਂ ਨੂੰ ਤਾਂ ਐਂ ਲੱਗਿਆ ਵੀ ਚੱਲ ਭਾਈ ਹੋਰ ਚੀਜ਼ ਦੇ ਦਈਏ, ਹੋਰ ਚੀਜ਼ ਦੇ ਦਈਏ। ਅਗਲੇ ਦਾ ਕੀ ਪਤਾ, ਅਗਲਾ ਤਾਂ ਠਿੱਬੇ ਛਿੱਤਰ ਵੱਲ ਨੂੰ ਵੱਧਦਾ ਹੀ ਤੁਰਿਆ ਜਾਂਦਾ।
ਪਰ ਮੈਂ ਤੈਨੂੰ ਤਾਂ ਹੀ ਕਹਿਣਾ, ਉਹ ਕੀ ਜਵਾਬ ਦੇਣਗੇ, ਆਪਾਂ ਆਪ ਹੀ ਜਵਾਬ ਦੇ ਦਾਂਗੇ। ਜੇ ਹੈਗੀਆਂ ਗੱਲਾਂ ਕਰਨੀਆਂ, ਬਸ ਸਿੱਧਾ ਕਹਦੇ ਵਿਚੋਲਨ ਨੂੰ, ਠੀਕ ਹੈ, ਵੀ ਸਾਡਾ ਭਾਈ ਜਵਾਬ ਹੈ, ਸਾਡੇ ਨਾਲ ਬਹਿ ਕੇ ਗੱਲ ਕਰ ਲੈਣ ਜਿੱਥੇ ਬਹਿ ਕੇ ਕਰਨੀ ਹੈ ਗੱਲ। ਅਸੀਂ ਨਹੀਂ ਕਿਤੇ ਦਿੰਦੇ ਗੱਡੀ ਗੱਡੀ ਅੱਜ ਗੱਡੀ ਮੰਗਦੇ, ਕੱਲ ਨੂੰ ਜਹਾਜ਼ ਮੰਗਣਗੇ। ਮੈਂ ਤੈਨੂੰ ਇਹ ਸਿੱਧੀ ਗੱਲ ਕਹਿਤੀ, ਠੀਕ ਹੈ ਨਾ? ਤੂੰ ਦੇਣਾ ਜਵਾਬ ਉਹਨੂੰ, ਵਿਚੋਲਨ ਨੂੰ ਬੁਲਾ ਕੇ ਤੂੰ ਦੇ ਦੇ, ਨਹੀਂ ਮੇਰੇ ਵੱਲੋਂ ਜਵਾਬ ਆ ਬਸ ਸਿੱਧਾ।
ਜਵਾਬ ਤਾਂ ਤੁਸੀਂ ਦੇ ਹੀ ਜਾਂਦੇ ਹੋ, ਬਾਕੀ ਮੁੰਡਾ ਨੌਕਰੀ ਤੇ ਵੀ ਲੱਗਿਆ ਸਰਕਾਰੀ ਤੇ, ਐਂ ਵੀ ਸੋਚ ਲਾ।
ਉਹ ਯਾਰ ਨੌਕਰੀ ਤੇ ਲੱਗਿਆ ਫਿਰ ਲੱਗਿਆ ਹੋਵੇ, ਠੀਕ ਹੈ। ਜਿਹੜਾ ਨੂੰ ਆਪਦੀ ਨੌਕਰੀ ਤਨਖਾਹ ਤੋਂ ਨਹੀਂ ਰੱਜਦਾ, ਸਾਡੀਆਂ ਗੱਡੀਆਂ ਨਾਲ ਰੱਜੂ ਉਹ? ਐਵੇਂ ਮਰੀ ਜਾਂਦੇ ਆ ਫਿਰ ਉਹੀ ਗੱਲਾਂ। ਉਹਦੇ ਗੱਲ ਕਰੀ ਸੀ ਸਾਰੀ ਗੱਲ, ਉਹ ਤਾਂ ਕੋਈ ਮੰਗ ਨਹੀਂ, ਕਹਿੰਦੇ ਕੋਈ ਮੰਗ ਨਹੀਂ ਭਾਈ। ਮੈਂ ਫਿਰ ਉਹਨੂੰ ਆਖਿਆ ਵੀ ਜੇ ਕੋਈ ਨਹੀਂ ਮੰਗ, ਵੀ ਮੈਂ ਕਿਹਾ ਚੱਲ ਆਪਾਂ ਰਿਸ਼ਤਾ ਕਰ ਦਾਂਗੇ। ਕੁੜੀ ਆਪਣੇ ਕੰਮ ਵਾਲੀ ਕੁੜੀ, ਆਪਣੀ ਕੁੜੀ ਨੂੰ ਕਿਹੜਾ ਕੋਈ ਤੋੜਾ ਸੀ ਕਿਸੇ ਗੱਲ ਦਾ? ਹਾਂ ਗੱਲ ਦਾ ਮਾਰਾ ਤਾਂ ਮੈਂ ਕਿਹਾ ਚੱਲ ਵੀ ਬੰਦਾ ਮੁਲਾਜ਼ਮ ਲੱਗਿਆ, ਕਾਸੇ ਚੀਜ਼ ਦਾ ਲਾਲਚ ਨਹੀਂ, ਤਾਂ ਰਿਸ਼ਤਾ ਕਰਿਆ ਸੀ। ਇਹ ਹੁਣ ਉਦੋਂ ਗਾਹਾਂ ਗੱਲਾਂ ਕਰਨ ਲੱਗ ਗਏ ਵੱਡੀਆਂ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਕਿਸੇ ਸਿਆਣੇ ਬੰਦੇ ਦੀ ਰਾਏ ਲੈ ਲੈਂਦੇ ਹਾਂ, ਚਾਰ ਬੰਦੇ ਇਕੱਠੇ ਕਰਕੇ ਆਪਾਂ ਉਹ ਬੰਦੇ ਰਾਇ ਕਰ ਵੀ ਜਿਵੇਂ ਅਗਲੇ ਨੇ ਫੈਸਲਾ ਕੀਤਾ ਉਵੇਂ ਕਰਾਂਗੇ।
ਓਏ ਦੂਜਾ ਕੋਈ ਨਹੀਂ ਫੈਸਲਾ ਕਰਦਾ, ਤਾਂ ਆਪ ਨੂੰ ਫੈਸਲੇ ਲੈਣੇ ਪੈਣਗੇ। ਬਸ ਮੈਂ ਕਰ ਲਿਆ ਫੈਸਲਾ, ਦੂਜੇ ਦਾ ਕੀ ਜਾਊਗਾ? ਦੂਜੇ ਨੇ ਕਿਹੜਾ ਘਰੋਂ ਦੇਣਾ? ਜਿਹੜਾ ਕੁਝ ਦੇਣਾ ਕਰਨਾ ਮੈਂ ਦੇਣਾ, ਮੈਂ ਜਾ ਕੇ ਆਪ ਹੀ ਜਵਾਬ ਦੇ ਕੇ ਆਉਣਾ ਸਿੱਧਾ।
ਲੈ ਚੱਲ ਮੈਂ ਵੀ ਆ ਗਈ।